ਸੂਆ ਵੀਰ ਜੀ ਪਿਓਰ ਤੀਜਾ ਜੇ ਮੈਂਹ।
ਤੀਜਾ ਸੂਆ।
ਪਿਓਰ ਤੀਜਾ, ਆਪਣੇ ਘਰ ਵਾਂਗੂ ਕੰਮ ਹੈ ਜਿੰਨਾ ਬੰਦਿਆਂ ਤੋਂ ਆਈ ਆ।
ਮੋਟੀ ਬਿਲਕੁਲ ਨਾੜ ਵੇਨਸ ਆ ਹਵਾਨੇ ਚੱਡੇ ਉੱਤੇ। ਬਾਕੀ ਬਹਿਣੀ, ਇੱਕ ਬਹਿਣੀ ਦੀ ਗੱਲ ਕਰ ਲਈਏ ਤਾਂ ਦੋਸਤੋ ਮਰਲੇ ਦੀਆਂ ਮਰਲੇ ਕਹਿ ਲਓ।
ਬਾਕੀ ਚਵਾ ਵੀ ਬਹੁਤਾ ਜ਼ਿਆਦਾ ਹੀ ਚੰਗਾ ਲੱਗਾ ਵੀਰ ਜੀ।
ਲੈ ਵੀ।
ਬਹੁਤ ਜ਼ਿਆਦਾ ਚੰਗਾ ਚਵਾ ਲੱਗਾ ਕਰਮਾਂ ਵਾਲੀ।
ਲਓ ਵੀ, ਬਹੁਤ ਖੂਬਸੂਰਤ ਆ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ।
ਬਹੁਤ ਜ਼ਿਆਦਾ ਚੰਗਾ ਚਵਾ।
ਮਗਰ ਕੱਟੀ ਬੜੀ ਜ਼ਬਰਦਸਤ ਆ। ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਮਾਲ ਬਾ ਕਮਾਲ, ਠੀਕ ਆ ਜੀ, ਬਹੁਤ ਖੂਬਸੂਰਤ ਚੀਜ਼। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਤੇ ਕਰਨ ਵੀਰ ਆਪਣੇ ਨਾਲ ਹੋਊਗਾ, ਹਰਮਨ ਵੀਰ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਇਸ ਘਰੋਂ ਤਕਰੀਬਨ ਆਪਾਂ ਰੂਟੀਨ ਦੇ ਵਿੱਚ ਵੀਡੀਓ ਪਾਉਂਦੇ ਰਹੀਦਾ, ਕੋਈ 2, 5, 7 ਦਿਨਾਂ ਤੱਕ, ਹਫਤੇ 10 ਦਿਨਾਂ ਤੱਕ ਮਾਲ ਤਕਰੀਬਨ ਜਦੋਂ ਵੀ ਚੰਗਾ ਵਧੀਆ ਵੱਡੇ ਲੈਵਲ ਤੇ ਸਾਫ ਸੁਥਰਾ ਆਉਂਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਵੀਰ ਹੋਣੀ ਪੇਸ਼ ਕਰਦੇ ਰਹਿੰਦੇ ਆ ਮਾਲ। ਪਿੰਡ ਬੁੱਗਾ ਬਿਲਕੁਲ ਤਰਨਤਾਰਨ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ। ਪਲਾਸੌਰ, ਚਤਾਲਾ, ਵਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਪਲਾਸੌਰ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਨੇ, ਠੀਕ ਆ ਜੀ, ਮੱਝਾਂ ਚਾਹੇ ਇੱਕ ਵਹਿੜ ਦਿਖਾਉਣੀ ਆ, ਬਹੁਤ ਚੰਗੇ ਪਸ਼ੂ ਤੁਹਾਨੂੰ ਦਿਖਾਵਾਂਗੇ। ਅੱਗੇ ਮੇਰੇ ਭੈਣ ਭਰਾ ਬੜੀ ਡਿਮਾਂਡ ਕਰਦੇ ਰਹਿੰਦੇ ਵੀ 15, 16, 17 ਸੇਰੀ ਜਾਂ 17 ਤੋਂ ਪਲੱਸ ਕਿਲੋ ਦੁੱਧ ਦੇਣ ਵਾਲੇ ਪਸ਼ੂ ਸਾਨੂੰ ਚਾਹੀਦੇ ਆ। ਤੇ ਫੁੱਟ ਫੁੱਟ ਦੀ ਦੂਰੀ ਜਿਹਨੂੰ ਕਹਿੰਦੇ ਉਹ ਆਪਾਂ ਤੁਹਾਨੂੰ ਇੱਕ ਮੱਝ ਦਿਖਾ ਦਿਆਂਗੇ। ਹਮੇਸ਼ਾ ਹੀ ਆਪਾਂ ਜਿਹੜੀ ਨੋਟ ਕਰਾਉਂਦੇ ਆ ਵੀ ਜਦੋਂ ਚੰਗੀ ਵੰਡ ਵਿਰਲ ਵੇਖੀ ਦੀ ਆ, ਚੰਗਾ ਪਸ਼ੂ ਧਨ ਵੇਖੀਦਾ, ਤੇ ਬਿਲਕੁਲ ਅੱਗੇ ਖਰੀਦਣ ਵਾਲੇ ਭਰਾ ਭਰਾ ਦਾ ਵੀ ਮਨ ਖੁਸ਼ ਹੋਊਗਾ। ਤੇ ਬਾਕੀ ਮੇਰੇ ਭਰਾਵੋ ਜਿਹਨੇ ਪਾਲੀ ਆ, ਪਲੋਸੀ ਆ, ਤੇ ਉਹਨੂੰ ਵੀ ਮੁਬਾਰਕਬਾਦ ਦੇਣੀ ਬਣਦੀ ਆ ਵੀ ਜਿਹਦੇ ਘਰੋਂ ਇਹੋ ਜਿਹੇ ਚੰਗੇ ਢਾਂਚੇ ਵਾਲਾ ਪਸ਼ੂ ਨਿਕਲਦਾ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ 7 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦੇ ਇਹ ਆਪਾਂ ਵੀਡੀਓ ਬਣਾ ਰਹੇ ਆ। ਤਿੰਨ ਨਗ ਨੇ, ਵੈਸੇ ਨਗ ਤਾਂ 6-7 ਨਗ ਨੇ, ਠੀਕ ਆ ਜੀ, ਬਾਕੀ ਗੱਭਣ ਮੱਝਾਂ ਵੀ ਆ, ਉਹਦੇ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ ਜੀ। ਹੁਣ ਜਿਹੜੇ ਸੂਏ ਸਵਾਏ ਪਸ਼ੂ ਆਪਾਂ ਤੁਹਾਨੂੰ ਤਿੰਨ ਹੀ ਦਿਖਾਉਣੇ ਆ, ਦੋ ਮੱਝਾਂ ਪੂਰੀਆਂ ਚੋਟੀ ਦੀਆਂ, ਇੱਕ ਵਹਿੜ ਦਿਖਾ ਦਿਆਂਗੇ। ਸਭ ਤੋਂ ਪਹਿਲਾਂ ਕਰਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਠੀਕ ਠਾਕ, ਬੜੀ ਕਿਰਪਾ ਪਰਮਾਤਮਾ ਦੀ।
ਹਰਮਨ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਭਾਜੀ?
ਵਧੀਆ ਜੀ ਵਧੀਆ, ਕਿਰਪਾ ਮਾਲਕ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਕਰਨ ਵੀਰੇ, ਮਾਲ ਮੈਨੂੰ ਲੱਗਦਾ ਵੀ ਚਲੋ ਜ਼ਿਆਦਾ ਨਹੀਂ ਤੇ ਕੋਈ 8-7 ਨਗ ਜਿਹੜੇ ਆਪਣੇ ਬਿਲਕੁਲ ਹੁੰਦੇ ਹੁੰਦੇ ਆ ਕਿੱਲੇ ਤੇ।
ਹਾਂਜੀ, ਉਹ ਤੇ ਮਾਲ ਦੀ ਤਾਂ ਤੁਹਾਡੇ ਸਾਹਮਣੇ ਕਿਰਪਾ ਮਾਲਕ ਦੀ, ਮਾਲ ਬਹੁਤ ਆ।
ਹਾਂਜੀ।
ਤੇ ਆਪਾਂ ਵੀਡੀਓ ਤੇ ਆ ਤਿੰਨ ਕੀ ਪਾਉਣੀਆਂ ਜਿਹੜੀਆਂ ਨਾ ਸੂਈਆਂ ਸਵਾਈਆਂ, ਥੋੜੀਆਂ ਜਿਹੀਆਂ ਗੱਭਣਾਂ ਮਈਆਂ ਵਾ।
ਆਹ ਠੀਕ ਆ।
ਹਾਂਜੀ, ਥੋੜੀਆਂ ਜਿਹੀਆਂ ਗੱਭਣਾਂ ਵਾ ਤੇ ਇਹ ਚਲੋ ਸੂਈਆਂ ਸਵਾਇਆ ਤੁਹਾਨੂੰ ਪਤਾ ਥੋੜਾ ਜਿਹਾ ਵਾਧਾ ਹੁੰਦਾ, ਹਰ ਕੋਈ ਭੈਣ ਭਰਾ ਚੋ ਚਵਾ ਕੇ ਵੇਖ ਲੈਂਦਾ।
ਹਾਂ, ਬਾਕੀ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਚੰਗਾ, ਬਾਕੀ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ। ਮੈਂ ਨਾ ਵੀਰ ਜੀ ਵੇਖ ਲਓ, ਐਡੀ ਜ਼ਿਆਦੀ ਕਿਰਪਾ ਨਾ ਕਰਮਾਂ ਵਾਲੀ ਦੇ ਮਾਲਕ ਦੀ, ਵੇਖ ਲਓ।
ਹਾਂ ਹਾਂ, ਬਹੁਤ ਖੂਬਸੂਰਤ ਆ,
ਨੁੱਕਰਾਂ ਦੇ ਚੌਵਾਂ ਤੇ ਥਣ ਲੱਗਾ।
ਬਹੁਤ ਬਾ ਕਮਾਲ ਆ।
ਆਂਦੇ ਨਾ ਹੁੰਦੇ ਤੁਸੀਂ ਆਂਦੇ ਨੇ ਮਰਲੇ ਦੇ ਮਰਲੇ ਵੰਡਾ, ਉਹ ਕੰਮ ਹੋਇਆ ਪਿਆ ਜੀ ਅੱਜ।
ਮਰਲੇ ਦੀਆਂ ਮਰਲੇ, ਉਹ ਬੰਦਾ ਹੈ।
ਹਾਂ।
ਓਕੇ, ਇਹ ਆਪਣਾ ਕਰਨਵੀਰ ਮਤਲਬ ਸੂਆ ਕਿੰਨਵਾਂ ਮੱਝ ਆਪਣੇ ਕੋਲ?
ਸੂਆ ਵੀਰ ਜੀ ਪਿਓਰ ਤੀਜਾ ਜੇ ਮੈਂਹ।
ਤੀਜਾ ਸੂਆ,
ਪਿਓਰ ਤੀਜਾ, ਆਪਣੇ ਘਰ ਵਾਂਗੂ ਕੰਮ ਹੈ ਜਿੰਨਾ ਬੰਦਿਆਂ ਤੋਂ ਆਈ ਆ, ਗਰੰਟਡ ਤੀਜਾ ਸੂਆ ਮੈਂਹ ਆ।
ਠੀਕ ਆ।
ਹਾਂਜੀ, ਸਵੇਰੇ ਸੂਈ ਆ ਵੀਰ ਜੀ, ਮੈਂ ਸੂਈ ਜੋ 4 ਵਜੇ ਦੇ ਕਰੀਬ ਤੇ 9 ਵਜੇ ਜੇਰ ਪਾਤੀ ਮੈਂਹ ਨੇ।
ਅੱਜ ਮਾਰਨਿੰਗ ਸੂਈ ਆ, ਅੱਜ ਮਾਰਨਿੰਗ 9 ਵਜੇ ਜੇਰ ਪਾਤੀ ਆ।
9 ਵਜੇ ਜੇਰ ਪਾਤੀ ਆ।
ਇੱਕ ਹੋਰ ਪਲੱਸ ਪੁਆਇੰਟ ਆ, ਠੀਕ ਆ ਜੀ, ਮੱਝ ਤਾਂ ਚੰਗੀ ਹੈ ਹੀ ਹੈ ਆ, ਮਗਰ ਕੱਟੀ ਬਹੁਤ ਵਧੀਆ, ਵੇਖੋ ਅਲੰਕਾਰ ਕੱਟੀ ਆ, ਬਹੁਤ ਖੂਬਸੂਰਤ ਆ।
ਬਹੁਤਾ ਜ਼ਿਆਦਾ ਹੀ ਚੰਗਾ ਨਗੀਨਾ ਵੀਰ ਜੀ।
ਚਲੋ ਆਪਾਂ ਨੂੰ ਟੀਕੇ ਦਾ ਨਹੀਂ ਪਤਾ, ਪਰ ਟੀਕਾ ਵੀ ਚੰਗਾ ਕਿਸੇ ਸ਼ੌਕੀਨ ਭਰਾ ਨੇ ਆ
ਹਾਂ, ਚੰਗਾ ਚੰਗਾ
ਆਪਾਂ ਗਲਤ ਗੱਲ ਨਹੀਂ ਕਰਨੀ ਸੰਧੂ ਸਾਹਿਬ ਕਿ ਕਿਹੜਾ ਟੀਕਾ ਕਿਹੜਾ ਨਹੀਂ, ਪਰ ਬਹੁਤ ਜ਼ਿਆਦਾ ਚੰਗਾ ਹੈ।
ਦੇਖੋ ਇਹ ਹਰਮਨ, ਤੁਸੀਂ ਵੀ ਕਹਿਣ ਡਏ ਸੀ ਵੀ ਚਲੋ ਇੱਕ ਮੱਝ ਤੇ ਇੱਕ 42 40 ਲੀਟਰ ਤੋਂ ਬਾਹਰ ਉਹਨਾਂ ਦੇ ਘਰੋਂ ਇੱਕ ਵਹਿੜ ਵੀ ਆਈ ਸੀ।
ਉਹਨਾਂ ਦੇ ਘਰੋਂ ਸੰਧੂ ਸਾਹਿਬ ਜੀ ਅੱਜ ਤੋਂ 5 ਸਾਲ ਪਹਿਲਾਂ ਵਹਿੜ ਲਈ ਸੀ
ਵੈੜ ਲਈ ਵੀਰ ਜੀ।
ਹਾਂ ਹਾਂ,
55,000 ਦੀ, 42 ਕਿਲੋ ਸਾਡੇ ਘਰ ਵਿੱਚ ਨੇ ਦੁੱਧ ਦਿੱਤਾ ਹੈ।
ਉਹਨੇ ਤੇ
ਹਾਂਜੀ,
ਉਹਨੇ
ਰਵਾ ਸਾਰਾ ਚੰਗਾ ਉਹਨਾਂ ਕੋਲ,
ਜਿਨ੍ਹਾਂ ਨੂੰ ਦਿੱਤੀ ਚਾਰ ਡੰਗ ਚਵਾ ਕੇ ਵੱਛੀ ਦਿੱਤੀ, ਜ਼ਿਆਦਾ ਟੌਪ ਦਾ
ਸਾਰਾ ਹੀ ਮਾਲ ਬੜਾ ਜ਼ਿਆਦਾ ਚੰਗਾ ਚੰਗਾ ਰੱਖਿਆ ਵੀਰ ਜੀ ਉਹਨਾਂ ਨੇ
ਲਾਲਾ ਵੀ
ਨੰਬਰ
ਮੱਝ ਤੋਂ।
ਸ਼ੌਂਕ ਨਾਲ ਕੰਮ ਕਰਦੇ ਆ।
ਦੇ ਕੋਈ।
ਸ਼ੌਂਕ ਨਾਲ
ਹਾਂਜੀ
ਬਾਕੀ ਬਹੁਤ ਖੂਬਸੂਰਤ ਆ, ਮੈਂ ਵਾਰ-ਵਾਰ ਇਹ ਤਾਂ ਕਰਕੇ ਵਿਖਾ ਰਿਹਾ, ਕੱਟੀ ਬਹੁਤ
ਸ਼ੌਂਕ ਨਾਲ ਹੀ
ਸੰਧੂ ਸਾਹਿਬ ਬਰੀਡ ਤੇ ਜ਼ਿਆਦਾ ਕੰਮ ਕਰਦੇ ਬੰਦੇ।
ਜ਼ਬਰਦਸਤ ਆ, ਭਾਰਾ ਬਿਲਕੁਲ ਭਾਰੀ ਗਰਦਨ,
ਬਹੁਤ ਜ਼ਿਆਦਾ ਚੰਗੀ।
ਹਾਂਜੀ,
ਫੇਸ ਕੁਆਲਿਟੀ, ਅੱਖ ਤੁਸੀਂ ਵੇਖੋਗੇ ਬਿਲਕੁਲ ਡੇਲੇ ਬਾਹਰ ਨੂੰ, ਜਿਵੇਂ ਜਰਸੀ ਦੇ ਵੇਖਦੇ ਆ ਜਾਂ ਡੇਲਾ ਬਾਹਰ ਨੂੰ, ਕੋਈ ਕੁਆਲਿਟੀ ਵੱਖਰੀ ਜੀ ਆ, ਕੱਟੀ ਬਹੁਤ ਖੂਬਸੂਰਤ।
ਇਹ ਨਾ ਸੰਧੂ ਸਾਹਿਬ ਗਾੜੀ ਆਪੋ ਆਪਣੀ ਕਿਸੇ ਨੇ ਸਮਝ ਕਰਨੀ। ਸਾਨੂੰ ਬੰਦਿਆਂ ਨੇ ਆਖਿਆ ਸੀ ਕਿ ਇਹ ਜਿਹੜੀ ਮੱਝ ਆ ਉਹ ਵੀ ਜਾਫਰਾਬਾਦੀ ਦਾ ਕਰਾਸ ਆ, ਗਾੜੀ ਕੱਟੀ ਨੂੰ ਵੀ ਉਹ ਟੀਕਾ ਟੂਕਾ ਉਹ ਹੀ ਆ ਗਾੜੀ ਜਿਹੜਾ ਜਿਹੜਾ
ਕੱਟੀ ਨੂੰ ਵੀ ਗਾੜੀ ਉਹਨਾਂ ਜਾਫਰਾਬਾਦੀ ਦਾ ਹੀ ਕਰਾਇਆ ਜੀ।
ਹਾਂ ਹਰਮਨ, ਇੱਕ ਵਾਰੀ ਮਾੜਾ ਪੁੱਠਾ ਦਿਖਾ ਦੀ ਕੱਟੀ ਦਾ, ਇਹਨੂੰ
ਇਹਨੂੰ ਗਾੜੀ ਟੀਕਾ।
ਹਾਂਜੀ,
ਆਹ ਵੇਖੋ
ਪੁੱਠਾ ਕਰਦੇ ਬੈਕ ਸਾਈਡ।
ਖੋਲ ਲਾ ਮੜੀ ਕੱਟੀ,
ਆਹ ਨਾੜੂਆ ਗਿੱਲਾ ਬਿਲਕੁਲ ਨਾਲ ਆ ਬੱਚੇ ਦੇ, ਹਜੇ ਚੰਗੀ ਤਰ੍ਹਾਂ ਬੱਚਾ ਖਲੋਂਦਾ ਨਹੀਂਗਾ ਕਿਉਂਕਿ
ਖੋਲ ਲਾ ਖੋਲ ਲਾ।
ਸਵੇਰੇ 9
ਆਹ ਵੇਖ ਲਓ
ਅੱਜ ਮਾਰਨਿੰਗ ਸੂਈ ਆ।
ਵਜੇ ਜੇਰ ਪਈ ਆ ਵੇਖੋ
ਬਾਕੀ ਵਜਨ ਲੋਡ ਤੁਸੀਂ ਹੁਣੀ ਵੇਖੋ, ਕੱਟੀ ਪਲੀ ਪਲੋਸੀ ਵੇਖੋ ਮੇਰੇ ਵੀਰੋ।
ਕੱਟੀ ਵੇਖੋ,
ਪਹਿਲਾਂ ਕੱਟੀ ਵਿਖਾਵਾਂਗੇ,
ਬਹੁਤੀ ਜ਼ਿਆਦਾ ਚੰਗੀ
ਪੂਰੀ ਜੈਡ ਬਲੈਕ ਜੀ।
ਪੂਰੀ ਚੀਜ਼ ਵਿਖਾਵਾਂਗੇ ਵੀ ਕੁਆਲਿਟੀ ਨੇ ਗਾਂ ਕੁਆਲਿਟੀ ਦਿੱਤੀ ਆ, ਬਹੁਤ ਖੂਬਸੂਰਤ ਹੈ।
ਫਿਰ ਇੱਧਰ ਵੇਖੋ ਸੰਧੂ ਸਾਹਿਬ ਨਾੜਾਂ ਦੇਖੋ ਮੈਂ
ਹਾਂ, ਸੋ ਵੇਨਸ ਵੂਨਸ ਮੇਰੇ ਵੀਰੋ ਮਾਰੋ ਝਾਤ ਹਵਾਨੇ ਲੇਵੇ ਦੇ ਉੱਪਰ।
ਐ ਜਾਲ ਹੀ ਬਣੇ ਪਏ ਆ ਇਹਦੇ,
ਆਹ ਵੇਖੋ ਜੀ, ਮੈਂ ਵੀ ਬਣਿਆ ਪਿਆ ਬਿਲਕੁਲ ਐਡੀ ਜ਼ਿਆਦਾ, ਠੀਕ ਆ।
ਬਣਿਆ ਪਿਆ ਬਣਿਆ ਪਿਆ ਵੀਰ ਜੀ।
ਦੁੱਧ ਵਾਲੀ ਹੈ ਜੀ, ਨਹੀਂ ਦੁੱਧ ਵਾਲੀ।
ਬਾਕੀ ਚਵਾ ਵੀ ਬਹੁਤਾ ਜ਼ਿਆਦਾ ਹੀ ਚੰਗਾ ਲੱਗਾ ਵੀਰ ਜੀ, ਬਹੁਤ ਜ਼ਿਆਦਾ ਚੰਗਾ ਚਵਾ ਲੱਗਾ ਕਰਮਾਂ ਵਾਲੀ ਨੂੰ, ਬਹੁਤ ਜ਼ਿਆਦਾ ਚੰਗਾ ਚਵਾ।
ਹਾਂ ਲੈ ਵੀ ਲਓ ਵੀ, ਬਹੁਤ ਖੂਬਸੂਰਤ ਆ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ। ਮਗਰ ਕੱਟੀ ਬੜੀ ਜ਼ਬਰਦਸਤ ਆ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ ਵੀ ਦਿਖਾ ਦਈਏ ਆਪਾਂ ਬਿਲਕੁਲ ਕੈਮਰੇ ਦੇ ਵਿੱਚ। ਸੋਹਣਾ ਸਿੰਗ ਲੱਗਾ, ਬਾਕੀ ਬਾਡੀ ਸਟਰਕਚਰ ਦੇ ਨਾਲ ਫੱਬਦਾ, ਚਲੋ ਸਿੰਘ ਖੁੱਲਾ ਜ਼ਰੂਰ ਆ, ਸਿੰਘ
ਫੱਬਦਾ ਫੱਬਦਾ ਵੀਰ ਜੀ।
ਸੰਧੂ ਸਾਹਿਬ ਆਮ ਮੈਂ ਦਾ ਬੱਚਾ ਉਹਦੇ ਨਾਲ ਡਬਲ ਬੱਚਾ, ਉਹਦੇ ਨਾਲੋਂ ਡਬਲ ਬੱਚਾ ਹੁਣ।
ਖੁੱਲਾ ਪਰ ਫੱਬ ਰੱਬ ਪੂਰੀ ਆ। ਮੈਂ ਨਾ ਵੀ ਚਲੋ ਉਹ ਆਂਦਾ ਵੀ ਚੰਗੀਆਂ ਮਾਵਾਂ ਨੇ ਚੰਗੇ ਬੱਚੇ ਪੈਦਾ ਕਰਨੇ ਆ, ਹਨਾ।
ਹਾਂ ਚੰਗੇ, ਬਸ ਬਸ।
ਹਾਂਜੀ
ਤੇ ਬਾਕੀ ਪਾਲਣ ਵਾਲੇ ਪਾਸੇ ਵੀ ਕਿਸੇ ਨੇ ਕੋਈ ਢਿੱਲ ਮੱਠ ਨਹੀਂ ਛੱਡੀ ਗਈ।
ਹਾਂਜੀ, ਨਹੀਂ ਨਹੀਂ ਵੀਰ ਜੀ, ਕਸਰ ਹੀ ਕੋਈ ਨਹੀਂ ਛੱਡੀ।
ਆਰਡਰ ਲੇਵੇ ਦੀ ਬਾਕੀ ਦੋਹਰਾ ਥਣ ਲੱਗਾ, ਡਿਜ਼ਾਈਨ ਤੁਸੀਂ ਵੇਖ ਸਕਦੇ ਹੋ, ਮੋਟੀ ਬਿਲਕੁਲ ਨਾੜ ਵੇਨਸ ਆ ਹਵਾਨੇ ਚੱਡੇ ਉੱਤੇ। ਬਾਕੀ ਬਹਿਣੀ, ਇੱਕ ਬਹਿਣੀ ਦੀ ਗੱਲ ਕਰ ਲਈਏ ਤਾਂ ਦੋਸਤੋ ਮਰਲੇ ਦੀਆਂ ਮਰਲੇ ਕਹਿ ਲਓ, ਬਾਕੀ ਕਹਿ ਲਓ ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਾ। ਇੱਕ ਵਾਰੀ ਖੋਲ ਕੇ ਤੋੜ ਕੇ ਤਸੱਲੀ ਨਾਲ ਤੁਹਾਡੇ ਸਾਹਮਣੇ ਪੇਸ਼ ਕਰਦੇ ਆ।
ਤੋੜ ਦੇ ਦੇ ਤੋੜ ਦੇ, ਲਾ ਦੇ ਮੜੀ, ਉੱਡ ਜਾਣੀ।
ਆ ਲਿਆਓ ਜੀ ਬਾਹਰ।
ਦੇਖੋ ਯਾਰ ਸੰਧੂ ਸਾਹਿਬ, ਇਹ ਨਾ
ਹਾਂ
ਇਹ ਨਾ ਕੋਈ ਵੀਰ ਕਹੇ ਵੀ
ਕੋਈ ਮੰਨੇ ਕਿ ਲੱਸੀ ਆ, ਦੇਖੋ
ਹਾਂ
ਲਿੱਸੀ ਫਿੱਕੀ ਆ ਮੈਂ, ਆ ਵੇਖ ਲਓ ਤੂੰ,
ਆਹ ਖਵਾਇਆ ਕਿਸੇ ਨੇ ਸੰਧੂ ਸਾਹਿਬ ਇਹਨੂੰ
ਹਾਂ, ਲੈ ਵੀ,
ਵੇਖ ਲਓ ਪਿੱਠ ਕਿੱਡੀ ਮੈਂ ਦੀ ਤੇ ਕੱਦ ਕਿੱਡਾ,
ਕੱਤ ਵੇਖ ਲਓ ਫਿਰ,
ਹਾਂ ਆ ਲੈ, ਆ ਲੈ,
ਬਹੁਤੀ ਜ਼ਿਆਦੀ ਸਾਫ ਆ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਮਾਲ ਬਾ ਕਮਾਲ, ਠੀਕ ਆ ਜੀ, ਬਹੁਤ ਖੂਬਸੂਰਤ ਚੀਜ਼, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ, ਪਿੱਠ ਪੂੜਾ ਕਰਮ ਵਾਲੀ ਨੂੰ ਬਹੁਤ ਆਲੋਂ ਕਰ ਲੱਗਾ ਤੇ ਚੌੜਾ
ਗਾਂਹ ਲੈ ਜਾ, ਗਾਂਹ ਲੈ ਜਾ, ਗਾਂਹ ਲੈ ਜਾ।
ਕੱਦ ਵੇਖ ਲਓ ਸੰਧੂ ਸਾਹਿਬ ਕਿੱਡਾ
ਚਗਾਠਾ। ਆਹ ਦੇਖੋ ਜੀ, ਇਹ ਅੱਜ ਕਰਨ ਤੇ ਹਰਮਨ ਬਾਈ ਇਹ ਦੋ ਬੰਦਿਆਂ ਤੋਂ ਕਾਬੂ ਆਉਣ ਵਾਲੀ ਆ, ਵੀ ਇਹ ਨਹੀਂ ਵੀ ਕੋਈ ਇੱਕ ਬੰਦਾ ਖੋਲ ਕੇ ਤੁਰ ਪੂਗਾ
ਮੈਂ ਨਾ ਵੀਰ ਜੀ ਬਹੁਤੀ ਜ਼ਿਆਦੀ ਵੱਡੀ ਮੈਂ ਆ,
ਪੂਰੀ ਕਾਲੀ ਹੈ ਜੀ।
ਹੈ।
ਪੂਰੀ ਜ਼ਿਆਦੀ ਆ ਤੇ ਜੱਬਰ ਆ ਮੈਂ।
ਉਤੋਂ ਬਰਸਾਤ ਦਾ ਮੌਸਮ, ਉਤੋਂ ਤਿਲਕਣ ਪਾ ਜੀਏ ਤੇ ਕੱਲਾ ਨਾ ਕੋਈ ਬੰਦਾ ਪੰਗਾ ਲੈ ਲੇ ਗਾਂਹ ਜਾ ਕੇ।
ਕੱਲਾ ਕੱਲਾ ਬੰਦਾ ਸਾਂਭ ਹੀ ਨਹੀਂ ਸਕਦਾ ਵੀਰ ਜੀ ਏਡੀ ਮੈਂ, ਵੇਖ ਲਓ।
ਹਾਂ ਆਹ ਦੇਖੋ, ਸੋ ਮੱਝ ਨਹੀਂ ਹਾਥੀ ਸੰਧੂਰਿਆ, ਠੀਕ ਹੈ ਜੀ।
ਹਾਥੀ ਵਾਲਾ ਕੰਮ, ਕੱਦ ਵੇਖ ਲਓ ਕਿੱਡਾ ਵਾ, ਕੋਈ ਇਹ ਨਾ ਵੀਰ ਸਮਝੇ ਵੀ ਛੋਟਾ ਜਿਹਾ ਕੱਦ ਹੋਊਗਾ ਤੇ ਪੱਧਰੀ ਜੀ ਹੋਊਗੀ।
ਆਹ ਦੇਖੋ। ਹਾਂ ਬਿਲਕੁਲ ਜੀ, ਨਹੀਂ ਚੰਗੀ ਮੈਂਹ ਆ, ਪੂਰਾ ਵਜਨ ਲੋਡ ਆ, ਠੀਕ ਆ ਜੀ।
ਬਹੁਤਾ ਜ਼ਿਆਦਾ ਹੀ ਕੱਦ ਵੱਡਾ ਵੀਰ ਜੀ। ਬਾਕੀ ਵੇਖੋ ਖਿਲਾਰੀ ਹੋਈ
ਲੈ ਵੀ
ਹੈ ਕਿ ਨਹੀਂ ਜੁਗਾੜ? ਗਾਈ ਨੂੰ ਐਡਾ ਜੁਗਾੜ ਨਹੀਂ ਜੇ ਲੱਗਦਾ 30 ਕਿਲੋ ਵਾਲੀ ਨੂੰ।
ਬਹੁਤ ਵਧੀਆ। ਚਲੋ ਵੈੜਾਂ ਨੂੰ ਵੀ ਮਾਤ ਪਾ ਗਈ ਕਰਮਾਂ ਵਾਲੀ।
ਆਹੋ।
ਲਓ ਵੀ, ਸੋ ਤੋਰਾ ਚਾਲ, ਬਾਕੀ ਪੂਰਾ ਰੰਗ ਸਟਰਕਚਰ ਢੰਗ ਤੁਸੀਂ ਵੇਖ ਸਕਦੇ ਜੇ ਤੇ ਬਹੁਤ ਹੀ ਖੂਬਸੂਰਤ ਸ਼ੈ ਹੈ, ਠੀਕ ਆ। ਬਾਕੀ ਦੁੱਧ ਕਰਮ ਵਾਲੀ ਇੱਥੋਂ ਤੁਸੀਂ ਇੱਕ ਅੰਦਾਜ਼ਾ ਲਾ ਲਿਆ ਜੇ, ਸਾਰੇ ਭਰਾ ਆਪਣੇ ਕਾਰੀਗਰੀ ਆ, ਚਾਹੇ ਕੋਈ ਕਾਰੀਗਰ ਜਾਂ ਪਸ਼ੂ ਪਾਲਕ ਵੀਰ ਆ, ਇੱਕ ਅੰਦਾਜ਼ਾ ਤੁਸੀਂ ਲਾ ਹੀ ਜਾਣਾ ਵੀ ਚਲੋ ਦੁੱਧ ਕਿੰਨਾ ਕੁ ਚਵਾਉਣਾ ਚਾਹੀਦਾ ਇਹਨੂੰ।
ਸੰਧੂ ਸਾਹਿਬ, ਦੁੱਧ ਦਾ ਕੋਈ ਲਾਵੇ ਆਪੋ ਆਪਣਾ ਅੰਦਾਜ਼ਾ। ਇਹ ਆਂਦੇ ਨਿੱਕਾ ਨਿੱਕਾ 20 20 22 22 ਕਿਲੋ ਵੀ ਲੋਕ ਕਹਿੰਦੇ ਆ,
ਦੁੱਧ ਦਾ ਅੰਦਾਜ਼ਾ ਲਾ ਦੇ ਵੀਰ ਜੀ।
ਆ
ਪਰ ਕੋਈ ਆਪੋ ਆਪਣਾ ਅੰਦਾਜ਼ਾ ਲਾਵੇ ਇਹਨੇ ਕਿੰਨਾ ਕਰਨਾ ਕਿੰਨਾ ਨਹੀਂ।
ਆ
ਜ਼ਿਆਦਾ ਨਹੀਂ ਤੇ ਵੀਰ ਜੀ 18 ਕਿਲੋ ਤੇ ਮੈਂਹ ਪੋਲੇ ਹੱਥੀਂ ਭਰ ਦੂਗੀ।
ਆ
ਗਾੜੀ ਕੋਈ ਭਰਾ ਸਾਂਭ ਵਾਲਾ ਚਾਹੀਦਾ ਜੀ।
ਬਸ ਬਸ।
ਹਾਂਜੀ
ਲਓ ਵੀ ਆਪੋ ਆਪਣੀ ਬਾਕੀ ਸੰਭਾਲ ਮੈਟਰ ਕਰਦੀ ਆ, ਜਿੰਨੀ ਕੁ ਕੇਅਰ ਕੋਈ ਚੰਗੀ ਮੇਰਾ ਭਰਾ ਕਰ ਲੂਗਾ।
ਬਸ ਬਸ
ਇਹ ਚਵਾ ਜੇ 18, ਚਵਾ ਜੇ 17, ਠੀਕ ਆ।
ਬਸ ਜੀ, ਇਹ
ਬਸ।
ਸੋ
ਆਪੋ ਆਪਣੀ ਸਮਝ ਨਾਲ ਕਿਸੇ ਲੈਣੀ ਹੈ ਜੀ।
ਬਾਕੀ ਵੇਖ ਲਓ ਬਿੰਦੀਆਂ ਲੇਵਾ ਸਾ ਜਿੰਨੀ ਢਿੱਲੀ ਹੋਈ ਸਾਰੀ ਮੈਂਹ ਚੋਈ ਆ, ਸਵੇਰੇ 3-4 ਕਿਲੋ ਮੈਂਹ ਚੋਈ ਜੇ।
ਠੀਕ ਆ,
ਆਹ ਵੇਖ ਲਓ, ਕੋਈ ਉਹ ਨਾ ਵੀਰ ਕਹੇ ਵੀ ਉਵੇਂ ਹੀ ਆ।
ਨਹੀਂ ਚੰਗੀ ਆ ਮੱਝ ਕਰਨ ਬਾਈ, ਵਧੀਆ ਚੰਗੀ ਆ ਮੱਝ।
ਹਾਂਜੀ
ਮਗਰ ਕੱਟੀ ਆ, ਕੱਟੀ ਵੀ ਪੂਰੀ ਜਬਰਨ ਆ, ਠੀਕ ਆ ਜੀ।
ਵਾਧੇ ਵਾਲਾ ਕੰਮ ਵੀਰ ਜੀ।
ਸੋ ਬਾਕੀ ਪਾ ਲਓ ਹੱਥ ਮੇਰੇ ਭਰਾ ਜਿਹਨੂੰ ਇਹ ਸੌਦਾ ਪਸੰਦ ਆਊਗਾ। ਲੈ ਵੀ ਕਰਨ, ਮੁੱਲ ਡਿਮਾਂਡ ਇਹਦੀ ਦੱਸ ਵੀ ਦੇਣ ਦੇਣ ਕੀ ਆ।
ਡਿਮਾਂਡ ਤੇ ਵੀਰ ਜੀ ਇਹੋ ਜਿਹੀ ਮਈਆਂ ਦੋ ਦੋ ਦੀਆਂ ਵਿਕਣ ਡਈਆਂ ਜੀ, ਤੁਹਾਨੂੰ ਵੀ ਪਤਾ।
ਆਹ ਆਹ ਡੇਢ ਦੀ ਦੇ ਦੇ, ਪਰ ਜਾਇਜ਼ ਕਰਕੇ ਦੇਣੀ ਆਪਾਂ, ਪੂਰੀਆਂ ਕਸਰਾਂ ਹੀ ਕੱਢ ਦੇਣੀਆਂ।
ਦੇ ਦਈਏ ਡੇਢ ਦੀ? ਜੈ ਜੀ
ਕੋਈ ਸੱਜਣ ਇਹ ਆਖੇ ਵੀ ਯਾਰ ਸ਼ਾਇਦ ਜ਼ਿਆਦੇ ਵਾਲੀ ਹੈ ਤੇ ਵੀਰ ਨੇ ਕਿਤੇ ਚਲੋ 10 15 20 ਹਜ਼ਾਰ ਸਵੱਲੀ ਦਿੱਤੀ ਆ।
40 ਦੇ ਦਈਏ,
40 ਦੀ ਮਾਰਦੇ ਛਾਲ ਇੱਕ ਵਾਰੀ ਹੋਰ,
1.35 ਦੀ ਸੰਧੂ ਸਾਹਿਬ ਦੇ ਦੇਣੀ, ਵਿੱਚੋਂ ਮਾਨਦਾਨ ਕਰਾਂਗੇ।
1.35 ਦੀ ਮੈਂ ਦੇ ਦਿਆਂਗੇ। ਹਾਂ ਨਾ ਹੀ
1.35 ਦੀ ਬਿਲਕੁਲ
ਵੇਖ ਲਓ ਮਹੀਂ ਕਿੱਦਾਂ ਦੀ ਆ।
ਉਹ ਵੀ ਭੈਣ ਭਰਾ ਦਾ ਕੋਈ ਦਾਜ ਦਾ ਮਾਣ ਤਾਣ ਕਰਾਂਗੇ ਉਹਦੇ ਚੋਂ।
ਠੀਕ ਆ,
ਬਾਕੀ ਵੇਖ ਲਓ ਵੀ ਇਦਾਂ ਦੀ ਮੈਂਹ ਏਡੀ ਦੰਦਾ ਨਹੀਂ ਕੋਈ ਇਸ ਮੁੱਲ 'ਚ।
ਬਿਲਕੁਲ।
ਕੋਈ ਇੱਕ ਵਾਰੀ ਸੰਧੂ ਸਾਹਿਬ ਮੈਂਹ ਦੇ ਸਿਰ ਤੇ ਆ ਕੇ ਦਰਸ਼ਨ ਕਰੇ, ਵੀਡੀਓ ਤੇ ਨਾ ਕੋਈ ਕੁਝ ਵੀ ਕਹੇ ਕਿ ਕੀ ਹੈ ਕੀ ਨਹੀਂ, ਪਰ ਇੱਕ ਵਾਰੀ ਸਿਰ ਤੇ ਜ਼ਰੂਰ ਆ ਜਾਓ,
ਆ ਇਹ ਕੋਈ ਖੜ ਕੇ ਇੱਥੇ ਵੇਖੇ ਬੰਦਾ।
ਬਸ
ਬਸ ਜੀ। ਫੇਰ ਵੇਖਣਾ ਜੇ ਪਿੱਠਾ ਵੇਖ ਲਓ, ਇਹ ਪਿੱਠ ਵੇਖ ਲਓ ਕਿੱਡੀ ਨਹੀਂ
ਹਾਂ ਨਹੀਂ ਬਹੁਤ ਵਧੀਆ।
ਪੂਰੇ ਡਿਜ਼ਾਈਨਾਂ ਵਾਲੀ ਕੋਈ ਉਹੋ ਜੀ ਨਹੀਂ ਆ ਵੀ
ਬਾਕੀ
ਉਤੋਂ ਵੇਖ ਲਓ ਚੱਡੀ ਆ।
ਖੋਲੜ ਜੀ ਹੈਗੀ ਆ।
ਨਾ ਜੀ ਨਾ,
ਹਾਂਜੀ
ਆਏ
ਪਿੱਠ ਪੂੜਾ ਵੀ ਵੇਖੋ, ਕੋਈ ਢਲਕਮਾ ਜ਼ਿਆਦਾ ਲਮਕਣਾ, ਬਿਲਕੁਲ ਉੱਚਾ ਖੜਵਾ ਪਿੱਠ ਪੂੜਾ।
ਬਾਕੀ ਆ ਵੇਖ ਲਓ ਜਿੰਨੀ ਪਛਾਣ ਨੂੰ ਆ ਓਨੀ ਜ਼ਿਆਦੀ ਗਾਂਹ ਨੂੰ। ਮੈਂ ਇਧਰ
ਸੰਧੂ ਸਾਹਿਬ ਅਜੇ ਮਹੀਂ ਅੱਧੀ ਲੱਗਣ ਡਈ ਆ।
ਹਾਂ
ਦੋਵੇਂ ਬੰਨੇ ਨਾੜਾਂ ਵੇਖ ਲਓ, ਜਾਲ ਪੈ ਕਿ ਨਹੀਂ ਵੀ ਦੋਵੇਂ ਬੰਨੇ ਚੱਡੇ ਤੇ ਜਾਲ ਆ ਨਾੜਾਂ ਦੇ।
ਹਾਂ ਬਿਲਕੁਲ। ਸੋ ਇਹਨੂੰ ਆਪਾਂ ਕਹਿੰਦੇ ਆ ਵੀ ਬਿਲਕੁਲ ਥੱਬਿਆਂ ਦੇ ਥੱਬੇ ਲੇਵਾ, ਠੀਕ ਹੈ ਜੀ।
ਥੱਬੇ ਵਾਲਾ ਕੰਮ ਹੀ ਆ ਵੀਰ ਜੀ, ਵੇਖ ਲਓ।
ਬਾਕੀ ਪਸੰਦ ਆਊਗੀ ਮੇਰੇ ਭਰਾ ਨੂੰ, 1.35 ਦੀ ਜਾਣੀ ਆ।
ਬਸ
ਸੋ ਵੈਸੇ ਕਈ ਵਾਰ ਚਲੋ ਹਰੇਕ ਭਰਾ ਦੀ ਆਪੋ ਆਪਣੀ ਖਰੀਦ ਆ, ਵੇਚ ਆ। ਕਈ ਵਾਰ ਆਪਾਂ ਨਾਰਮਲ ਦਰਮਿਆਨੀ ਮੱਝ ਵੀ ਲੈ ਜਾਂਦੇ ਆ, ਇੱਕ 20 25 22 ਦੀ ਉਹ ਮਿਲਦੀ ਆ।
ਸੰਧੂ ਸਾਹਿਬ ਡੇਢ ਡੇਢ ਦੀਆਂ ਮਈਆਂ ਪੱਧਰੀਆਂ ਵੀ ਗੰਡੀਆਂ ਜੀ,
ਮਿਲਦੀ ਮਿਲਦੀ ਵੀਰ ਜੀ, ਛੋਟੀਆਂ ਛੋਟੀਆਂ ਵੀ ਕੰਡੀਆਂ।
ਆਹ
ਪਰ ਇਹਨੇ ਘਰ ਭਰਨਾ ਕਰਮਾਂ ਵਾਲੀ ਨੇ। ਮਗਰ ਵੀ ਵੇਖ ਲਓ, ਮਗਰ ਵੀ ਇੱਕ ਗਾਂ ਫੇਰ ਵਧਣੀ ਆ।
ਬਿਲਕੁਲ ਬਿਲਕੁਲ। ਲਓ ਵੀ ਮੇਰਾ ਇੱਕ ਕਾਰਤੂਸ ਤੁਹਾਨੂੰ ਵਿਖਾ ਦਿੱਤਾ, ਠੀਕ ਹੈ ਜੀ। ਬਹੁਤ ਕਮਾਲ ਦੀ ਮੱਝ ਆ।
ਮੈਂ ਬਹੁਤਾ ਹੀ ਜ਼ਿਆਦਾ ਚੰਗੀ।
ਬਾਕੀ ਅੱਗੇ ਤੁਸੀਂ ਅੰਡਰਸਟੈਂਡਿੰਗ ਆਪਣੀ ਰੱਖਿਆ ਜੇ ਵੀ ਦੁੱਧ ਇਹਨੂੰ ਕਿੰਨਾ ਚਵਾਉਣਾ ਚਾਹੀਦਾ, ਕਿਉਂਕਿ ਇੱਥੇ ਆਪਾਂ ਦਾਅਵਾ ਨਹੀਂ ਕਰ ਸਕਦੇ।
ਬਸ
ਤੁਸੀਂ ਹੋ ਸਕਦਾ 18 19 ਨਹੀਂ ਚੋ ਲੈਣਾ, ਕਿਸੇ ਨੇ 20 ਨੂੰ ਨਹੀਂ ਟੱਕਰ ਦੇ ਦੇਣੀ, ਠੀਕ ਹੈ ਜੀ।
ਬਸ ਜੀ ਬਸ ਸੰਧੂ ਸਾਹਿਬ ਆ ਰਹੀ ਦੀ ਆਪੋ ਆਪਣੀ ਇੰਨੀ ਸੰਧੂ ਸਾਹਿਬ ਮਹੀਂ ਗਾਂ ਨੂੰ ਵਾਧੀ ਨਹੀਂ ਹੈ ਜੀ ਕੋਈ ਵੀ।
ਆਹ ਇਹ ਕਰਮਾਂ ਚਲੋ ਆਪਾਂ ਦਾਅਵੇ ਨਾਲ ਆ 3 ਕਿਲੋ, 2.5 ਤੋਂ 3, 3 ਤੋਂ 3.25 ਕਿਲੋ ਪਲੱਸ ਹੀ ਗਾੜ ਹੋਊਗੀ।
ਘੱਟੋ ਘੱਟ ਵੀ 3, 3.5, 4 ਕਿਲੋ ਗਾੜ ਨਿਕਲੂਗੀ ਮੈਂ ਦੀ। ਚਾਹੀਦੀ ਚਾਹੀਦੀ ਵੀਰ ਜੀ, ਨਿਕਲਣੀ ਵੀ ਆ ਮੈਂ ਦੀ। ਬਾਕੀ ਚਵਾ ਬਹੁਤੀ ਮੋਟੀ ਧਾਰ ਆਉਂਦੀ ਆ, ਚੋਣ ਤੇ ਬਾਹਲੀ ਜ਼ਿਆਦੀ ਚੰਗੀ ਆ।
ਚਲੋ ਜੀ, ਲਓ ਵੀ ਮਨ ਖੁਸ਼ ਕਰੂਗੀ, ਦਿਲ ਖੁਸ਼ ਕਰੂਗੀ ਮੇਰਾ ਭਰਾ ਕੋਈ ਵੀ ਇੱਥੇ ਹੱਥ ਪਾ ਲੇ।
ਮੈਂ ਨੀਂਦ ਆਉਣੀ ਆ ਵੀਰ ਜੀ ਚੋਂਦਿਆਂ।
ਠੀਕ ਆ, ਇੱਧਰ ਸੈਕਿੰਡ ਨੰਬਰ ਤੇ ਵੀ ਇੱਕ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ ਵੀਰ ਜੀ।
ਕਰਨ ਅੱਗੇ ਆ ਜਾਈਏ, ਕੱਲਾ ਕਿਤੇ ਜ਼ੋਰ ਪਿੱਛੇ ਨਾ ਲੱਗ ਜੇ।
ਨਹੀਂ ਵੀਰ ਜੀ, ਕੰਮ ਸਾਰੇ ਬੰਨੇ ਜ਼ੋਰ ਵਾਲਾ ਹੀ ਅੱਜ, ਜ਼ੋਰ ਵਾਲਾ ਕੰਮ ਹੀ ਆ।
ਹੈਂ, ਲੈ ਵੀ ਆ ਲੈ ਵੇਖੋ, ਇਹ ਮੈਂ ਨਾ ਵੀ ਇੱਕੋ ਘਰੋਂ ਪੱਟ ਲਿਆਂਦਾ ਕੰਮ।
ਇੱਧਰ ਵੀ ਵੇਖੋ, ਵੇਖੋ ਕੁਦਰਤ ਦੀਆਂ ਖੇਡਾਂ ਹੈ ਕਿ ਨਹੀਂ? ਹਾਂ, ਮੈਂ ਨਾ ਬਹੁਤੇ ਜ਼ਿਆਦੀਆਂ ਚੰਗੇ ਨਗੀਨੇ ਵੀਰ ਜੀ,
ਜੋੜੀ ਬਹੁਤ ਖੂਬਸੂਰਤ ਆ ਵੈਸੇ, ਮੱਝ ਵੀ ਬੜੀ ਚੰਗੀ ਆ, ਨਿਰਾਲੀ ਆ ਕਰਮਾਂ ਦੀ।
ਬਹੁਤ ਜ਼ਿਆਦਾ ਚੰਗੀ। ਹਾਂਜੀ,
ਇਹਦਾ ਸੂਆ ਕਿਵੇਂ ਆ ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਵੇਖੋ ਕੋਈ
ਇਹ ਵੀਰ ਜੀ ਕੱਲ ਸ਼ਾਮਾਂ ਦੀ ਸੂਈ ਜੇ, ਕੱਲ ਸ਼ਾਮਾਂ ਦੀ ਸੂਈ ਆ।
ਕੱਲ ਸ਼ਾਮਾਂ ਦੀ। ਲਓ ਜੀ ਕਰੋ ਦਰਸ਼ਨ ਮੇਰੇ ਭਰਾਵੋ, ਕੱਲ ਸ਼ਾਮਾਂ ਦੀ ਸੂਈ ਹੈ। ਬੱਚਾ ਕੀ ਮਗਰ?
ਮਗਰ ਇਹਦੇ ਵੀ ਕੱਟੀ, ਕੱਟੀ ਵੀ ਬਹੁਤੀ ਜ਼ਿਆਦਾ ਚੰਗੀ, ਕੋਈ ਉਹ ਨਹੀਂ ਵੀ ਦੇਸੀ ਦੀ ਆ, ਵੇਖ ਲਓ ਕਾਲੀ ਕੱਟੀ ਮਗਰ।
ਵਾਹ ਜੀ ਵਾਹ, ਐ ਵੀ ਲੈ ਵੀ ਇਹ ਨਹੀਂ ਕੋਈ ਸੱਜਣ ਕਹੂਗਾ ਵੀ ਇੱਕ ਮੱਝ ਹੱਥ ਆ ਗਈ ਤੇ ਯਾਰ ਉਹ ਵਿਕ ਗਈ, ਹੁਣ ਕੀ ਕਰੀਏ।
ਆਹ ਬਸ
ਇਹ ਹੁਣ ਕਰਨਾ ਕੁਝ ਨਹੀਂਗਾ। ਦੂਜੇ ਨੰਬਰ ਤੇ ਵੀ ਮੱਝ ਤੁਹਾਨੂੰ ਇਹਨ ਫਿਨ ਉਹੋ ਜਿਹੀ ਦਿਖਾ ਦੇਣੀ ਆ।
ਬਹੁਤੀ ਜ਼ਿਆਦਾ ਚੰਗੀ। ਮੈਂ ਉਹ ਗਿੱਲਾ ਨਾੜੂ ਵੇਖ ਲਓ, ਕੱਲ ਸ਼ਾਮਾਂ ਦੀ ਮੈਂ ਸੂਈ ਜੇ।
ਗਿੱਲਾ ਨਾੜੂ ਆ, ਮਗਰ ਕੱਟੀ ਫੀਮੇਲ ਕਾਫ।
ਹਾਂਜੀ,
ਇਧਰੋਂ ਡਿਜ਼ਾਈਨ ਮੇਰਾ ਭਰਾ ਇੱਕ ਵਾਰੀ ਹੋਰ ਚੈੱਕ ਕਰੋ ਤੁਸੀਂ, ਆਰਡਰ ਉਡਰ ਦੀ ਕੁਆਲਿਟੀ ਵੇਖੋ। ਇਹ ਵੀ ਕਰਮਾਂ ਵਾਲੀ ਗੱਲਾਂ ਕਰਾਊਗੀ, ਠੀਕ ਆ ਜੀ। ਗਾਂ ਪੀਕ ਤੇ ਚੱਲਣਾ ਅਜੇ, ਮੈਲੇ ਤੋਂ ਚੱਲਣਾ, ਗਾਂ ਪੀਕ ਤੇ 20-25 ਦਿਨਾਂ ਤੱਕ ਚੰਗਾ ਦੁੱਧ ਭਰਾ ਜੂਗੀ।
ਮੈਂ ਨਾ ਉਨੀ ਗਾਂ ਦੇ ਸੰਧੂ ਸਾਹਿਬ ਉਨੀ ਜ਼ਿਆਦੀ ਮੈਂ ਪਿਛਾਂ ਵਾਂ, ਤੇ ਉੱਤੋਂ ਵੇਖ ਲੈ ਹੈ ਕਿ ਨਹੀਂ ਪੂਰੀ ਗੋਲ, ਐ ਜਿੱਦਾਂ ਲੱਡੂ ਨੀ ਵਟਿਆ ਹੁੰਦਾ ਉਹ ਕੰਮ ਜੇ ਵੇਖ ਲਓ, ਲੱਡੂ ਹੀ ਵਟੇ ਪਏ ਆ।
ਠੀਕ ਆ, ਹਾਂ ਆਹ ਵੀ ਲੱਡੂ ਵੱਟੇ ਪੈ ਕੇ। ਲਓ ਵੀ ਬਹੁਤ ਸੋਹਣਾ ਦੋਸਤੋ ਵਜਨ ਵਜੂਦ ਆ ਕਰਮਾਂ ਵਾਲੀ ਨੂੰ, ਠੀਕ ਆ ਜੀ। ਰਾਜੀ ਬਾਜੀ ਆ, ਸਿਹਤਮੰਦ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ। ਤੀਜਾ ਸੂਆ ਇਹਦਾ?
ਤੀਜਾ ਹੀ ਇਹਦਾ ਸੰਧੂ ਸਾਹਿਬ।
ਤੀਜਾ ਤੀਜਾ ਤੀਜਾ।
ਤੀਜਾ। ਤੇ ਬੋਲਾ ਇੱਕ ਦੋ ਕੁ ਡੰਗ ਦੀਆਂ ਹੋ ਗਈਆਂ ਚਵਾਈਆਂ।
ਇਹ ਵੀਰ ਜੀ ਰਾਤੀ ਚੋਈ ਜੇ 4 4.5 ਕਿਲੋ, ਤੇ ਸਵੇਰੇ ਵੀ 3.5 4 ਕਿਲੋ ਦੇ ਲਾਗੇ ਬੰਨੇ ਚੋਈ ਜੇ ਮੈਂ।
ਹਾਂ ਠੀਕ ਆ,
ਉਹ ਬਾਕੀ ਲੇਵਾ ਹੀ ਦੱਸਣ ਡਿਆ ਵੀਰ ਜੀ ਢਿੱਲਾ ਪਿਆ, ਕੋਈ ਉਹ ਨਹੀਂ ਵੀ ਬਾਜ਼ਾਰ ਲੱਗੇ ਇਹਨਾਂ ਮਈਆਂ ਨੂੰ।
ਬਿਲਕੁਲ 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 ਬਿਲਕੁਲ।
ਆਹੋ
ਉਹ ਪਹਿਲਾਂ ਕਰਮਾਂ ਵਾਲੀਆਂ ਕਿਤੇ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਗੱਲ ਵੀ ਡੰਗੋ ਡਾਂਗੀ ਇਹਨਾਂ ਤੋਂ ਸੰਭਾਲਿਆ ਨਹੀਂ ਜਾਣਾ ਤੇ ਬਾਜ਼ਾਰ ਲਾ ਕੇ ਇਹਨਾਂ ਨੂੰ ਕੀ ਕਰਨਾ।
ਹਾਂ ਵੀਰ ਜੀ, ਘਰ ਖਵਾਇਆ ਜਿਹੜੇ ਵੀਰ ਨੇ ਸਾਂਭੀਆਂ ਨਾ, ਘਰ ਖਵਾਇਆ ਮਈਆਂ ਨੂੰ, ਮਈਆਂ ਹੀ ਦੱਸਦੀਆਂ ਵਾ।
ਹਾਂ ਆ ਤੇ ਚੰਗੀ ਮੱਝ ਆ, ਮੱਝ ਵੀ ਦੋਸਤੋ ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ,
ਤੀਜਾ ਸੂਆ ਬਈ ਕੱਲ ਦੀ ਸੂਈ ਆ, ਠੀਕ ਆ ਜੀ।
ਕੱਲ ਦੀ ਸੂਈ ਵੀਰ ਜੀ
ਤੇ
ਇਹਨਾਂ ਨੇ ਸੰਧੂ ਸਾਹਿਬ ਭਾਂਡੇ ਭਰਨੇ ਮਈਆਂ ਨੇ, ਇਹਨਾਂ ਰੁਪਈਏ ਪੂਰੇ ਕਰਨੇ ਆ।
ਹਾਂ ਬਸ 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 ਬਸ।
ਇਹਨਾਂ ਕਰਨੇ ਆ।
ਹਾਂਜੀ
ਲੈ ਵੀ ਇਹ ਵੀ ਤੁਹਾਨੂੰ ਇੱਕ ਵਾਰੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਹਾਈਟ ਕੱਦ 19-21 ਦਾ ਫਰਕ ਆ। ਇਹ ਪੂਰੀ ਵੱਡੀ ਮੱਝ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਇਹ ਮੀਡੀਅਮ ਹਾਈਟ ਦੇ ਵਿੱਚ ਆ।
ਉਹ ਤੇ ਵੀਰ ਜੀ ਜ਼ਿਆਦੀ ਵੱਡੀ ਆ।
ਵਜਨ ਲੋਡ ਕਰਮ ਵਾਲੀ ਨੂੰ ਇਹਨੂੰ ਵੀ ਓਨਾ ਹੀ ਆ।
ਹਾਂਜੀ, ਮੈਂ ਨਾ ਪੂਰੀ ਜੰਮੀ ਪਲੀ ਹੈ, ਕੋਈ ਉਹੋ ਜੀ ਗੱਲ ਨਹੀਂ ਹੈਗੀ।
ਆਹ ਦੇਖੋ ਜੀ, ਸੋ ਸੋਏ ਸਵਾਏ ਪਸ਼ੂ ਆ, ਜਿੱਦਾਂ ਮਰਜ਼ੀ ਮੇਰਾ ਭਰਾ ਜੇ ਚੋ ਚੋ ਕੇ ਤਸੱਲੀਆਂ ਕਰੋ।
ਵੇਖੋ ਹੁਣ ਥੱਲਿਓ ਵੇ ਜਗਾੜ,
ਬਾਕੀ ਸਾਰੇ ਪਾਸਿਓਂ ਮਾਰ ਲਓ ਝਾਤ, ਚੀਜ਼ ਇਹ ਵੀ ਨਹੀਂ ਛੱਡਣ ਵਾਲੀ। ਰੇਟ ਇਹਦਾ ਵੀ ਬਿਲਕੁਲ ਜੈਨੂਅਨ, ਜੇ ਵੱਡੀ ਮੱਝ ਦਾ ਜੈਨੂਅਨ ਰੇਟ ਰਿਹਾ ਤੇ ਇਹਦਾ ਵੀ ਬਿਲਕੁਲ ਜਾਇਜ਼ ਹੀ ਰਹੂਗਾ।
ਸੰਧੂ ਸਾਹਿਬ ਆਪਾਂ ਰੇਟ ਨਹੀਂ ਜ਼ਿਆਦਾ ਮੰਗਣੇ ਜੀ, ਗਾੜੀ ਕੋਈ ਲੈ ਕੇ ਜਾਵੇ ਅਗਲਾ ਕੋਈ ਜਾ ਕੇ ਕਮਾਈ ਵੀ ਕਰਨਾ ਚਾਹੇ।
ਹਾਂ ਬਸ ਜੀ ਬਸ।
ਵੇਚਣ ਵਾਲਾ ਭਰਾ ਖੜ ਕੇ ਵੀ ਵੇਚ ਸਕਦਾ ਜੇ, ਕਮਾਈ ਮਿਲੂਗੀ ਵੀ।
ਹਾਂ ਲੈ ਵੀ ਨਾਲ ਠਰਮੇ ਉਹਦਾ ਵੀ ਨਾਲ ਠਰਮੇ ਤੁਰਦਾ ਕਾਕਾ ਕਾਰੀ ਸਾਰੀ ਦਾ ਹੈ।
ਵੇਖੋ ਹੁਣ ਜਗਾੜ, ਓਹੋ
ਇਹ ਕਬੱਡੀ ਪਲੇਅਰ ਦੀ ਸਿਫਤ ਦੇ ਨਾਲ ਵਾਲੇ ਮੱਝ ਦੀ ਸਿਫਤ ਵੀ ਜ਼ਰੂਰੀ ਆ।
ਮੈਂ ਨਾ ਤੁਰਦੀ ਵੀਰ ਜੀ ਭਲਵਾਨਾਂ ਵਾਂਗੂ ਹੀ ਜੇ,
ਹਾਂ
ਤੇ ਸਾਂਭੀਆਂ ਸੰਧੂ ਸਾਹਿਬ ਕੇ ਜੀ।
ਬਸ ਜੀ ਬਸ।
ਸਾਂਭੀਆਂ ਮਈਆਂ।
ਮੈਂ ਨਾ ਵੀ ਢਿੱਲ ਹੀ ਨਹੀਂ ਕੀਤੀ ਕਿਸੇ ਪਾਸਿਓਂ ਕਰਮਾਂ ਦੀ।
ਮੈਂ ਨਾ ਵੀਰ ਜੀ ਬਹੁਤੀਆਂ ਜ਼ਿਆਦੀਆਂ ਕਿਸੇ ਨੇ ਰੀਝ ਲਾਈ ਆ ਕਰਮਾਂ ਵਾਲੀਆਂ ਦੇ ਉੱਤੇ।
ਹਾਂ ਹਾਂ
ਵੇਖੋ ਹੈ ਕਿ ਨਹੀਂ ਜਗਾੜ।
ਹਾਂ ਲਓ ਜੀ, ਕਰੋ ਮੇਰੇ ਭਰਾਓ ਦਰਸ਼ਨ, ਠੀਕ ਆ ਜੀ। ਸੋ ਚੰਗੀ ਮੱਝ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਬਹੁਤ ਸੋਹਣੀ ਆ, ਰਾਜੀ ਆ, ਪੂਰੇ ਵਜਨ ਲੋਡ ਦੇ ਵਿੱਚ ਹੈ। ਸੋ ਬੌਲਾ ਮੇਰਾ ਭਰਾ ਕੋਈ ਵੀ ਆਪਣੀ ਚੋ ਕੇ ਤਸੱਲੀ ਕਰੇ। ਚੋਣ ਚਵਾ ਦੇ ਦੋਨੋਂ ਫੰਨੇ ਖਾਂ ਕਰਮ ਵਾਲੀਆਂ, ਠੀਕ ਆ ਜੀ। ਚੰਗੀਆਂ ਮੱਝਾਂ ਨੇ। ਬਾਕੀ ਢਾਂਚੇ ਅਕੋਰਡਿੰਗ ਵੀ ਤੁਸੀਂ ਜੱਜਮੈਂਟ ਕਰ ਹੀ ਲੈਣੀ ਹੈ। ਸੋ ਮਗਰ ਕੱਟੀਆਂ ਦੋਵਾਂ ਦੇ, ਸੋ ਇਹ ਵੀ ਚਲੋ ਵਾਧੇ ਵਾਲਾ ਕੰਮ ਆ, ਪਲੱਸ ਪੁਆਇੰਟ ਆ। ਲਓ ਜੀ, ਸੋ ਬਾ ਕਮਾਲ। ਤੇ ਕੀ ਮੁੱਲ ਕੀ ਰਹੂਗੀ ਡਿਮਾਂਡ ਇਹਦੀ?
ਮੁੱਲ ਵੀ ਵੀਰ ਜੀ ਛੋਟਾ ਜਿਹਾ ਹੀ।
ਆ।
ਕੋਈ ਆਪਾਂ ਇਹਦਾ ਹੁਣ 35 ਨਹੀਂ ਕਰ ਲੈਣਾ ਵੀ ਜੇ ਮੈਂਹ ਚੰਗੀ ਆ ਤੇ ਆਪਾਂ ਇਹਦਾ ਵੀ ਉਹਦੇ ਨਾਲ ਦਾ ਹੀ ਕਰ ਲਈਏ।
ਆ ਬਿਲਕੁਲ।
ਬਿਲਕੁਲ ਜਾਇਜ਼ 20 ਦੀ ਦੇ ਦਈਏ।
20 ਦੀ।
ਵੇਖੋ।
ਪੂਰੇ ਮਾਣ ਤਾਣ ਕਰਕੇ ਨਹੀਂ, ਮੈਂ ਨਾ ਗੱਲਾਂ ਇੱਕ ਗੱਲ ਹੀ ਹੁੰਦੀ ਆ।
ਮਾਣ ਤਾਣ ਇੱਕੋ ਗੱਲ ਹੀ। ਪੂਰੀ 1.10 ਦੀ ਮੈਂਹ ਦੇ ਦਿਆਂਗੇ ਵੀਰ ਜੀ।
ਚੱਕੋ ਵੀ।
ਬਿਲਕੁਲ ਉਹ ਜਾਇਜ਼, ਕੋਈ ਵੀਰ ਇਹ ਨਾ ਕਵੇ।
ਕਰਾਂਗੇ ਸੰਧੂ ਸਾਹਿਬ, ਇੱਕ ਅੱਠ ਦੀ ਮੈਂ ਹਾਂਜੀ।
8 ਦੀ ਦੇ ਦਿਆਂਗੇ ਕਹਿ ਦੇ।
ਲੈ ਵੀ 1,08,000 ਦੀ ਇਹ ਹਰਮਨਾ ਦਾ ਵੀ ਦੇਣੀ ਆ ਆਪਾਂ ਜੈਸ ਨੂੰ।
ਵੇਖ ਜੁਗਾੜ।
ਬਾਕੀ ਮੇਰੇ ਹਾਂ, ਸੋ ਪੈਸੇ ਲਾਏ ਦਾ ਵੀ ਸਵਾਦ ਆਊਗਾ ਮੇਰੇ ਭਰਾ ਨੂੰ ਕਿਸੇ ਨੂੰ।
ਕਰਾਂਗੇ ਫਿਰ ਵੀ। ਆਊਗਾ ਜੀ, ਆਊਗਾ।
ਵੀ ਪੈਸੇ ਲਾਏ ਆ ਵੀ ਕਿਸੇ ਚੰਗੀ ਸ਼ੈ ਤੇ ਲਾਓ, ਮੈਂ ਹਮੇਸ਼ਾ ਹੀ ਨੋਟ ਕਰਾਉਣਾ, ਮਾਲ ਜਿੱਥੋਂ ਵੀ ਖਰੀਦੋ ਆਪਣੇ ਚੈਨਲ ਤੋਂ ਜਾਂ ਹੋਰ ਚੈਨਲ ਤੋਂ।
ਬਸ ਵੀਰ ਜੀ। ਆਪਣੀ ਤਸੱਲੀ ਕਰਕੇ ਲੈ ਕੇ ਜਾਇਓ, ਕੋਈ ਵੀਰ ਇਹ ਨਹੀਂ ਆ ਵੀ ਕੋਈ ਭੂਰ ਛੱਟਾ ਹੋਊਗਾ, ਕੋਈ ਥਣ ਵੱਧ ਘੱਟ, ਕੋਈ ਡੋਕਲ ਸ਼ੋਕਲ ਹੋਊਗੀ।
ਆਹ।
ਆਪਣੀਆਂ 4-4 5-5 ਕਿਲੋ ਮਹੀਆਂ ਚੋ ਕੇ ਫੇਰ ਮਹੀਆਂ ਲੈ ਕੇ ਜਾਇਓ।
ਆਹ।
ਇਹ ਨਹੀਂ ਵੀ ਬੌਲੇ ਦੇ ਤੇ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਧਾਰਾਂ ਮਾਰ ਕੇ ਖੜੋ, ਮੈਂ ਚਵਾਉਣੀ ਨਹੀਂ ਮਹੀਂ।
ਬਿਲਕੁਲ।
ਆਪਣੀ ਬਾਲਟੀ ਥੱਲੇ ਰੱਖ ਕੇ ਦਊ, ਆਪਣੀ ਜਿੰਨਾ ਜੀ ਕਰੂ ਚੋ ਕੇ ਮੈਂਹ ਫੇਰ ਲਿਓ।
ਬਸ ਤਸੱਲੀ ਆਪਦੀ ਕਰਕੇ, ਜਦੋਂ ਤਸੱਲੀ।
ਹਾਂਜੀ, ਤਸੱਲੀ ਕਰਕੇ ਐ ਟਣਕਾ ਖੜਕਾ ਕੇ।
ਹਾਂ, ਲੈ ਵੀ ਇੱਕ ਕਰਨ ਐਨ ਹਿਲਾਇਓ ਮਾੜਾ ਜੀ ਨੂੰ। ਆਹ ਦੇਖੋ, ਲਓ ਵੀ ਮੇਰੇ ਭਰਾਵੋ, ਮਾਰ ਲਓ ਝਾਤ ਇੱਕ ਵਾਰੀ ਫੇਰ, ਠੀਕ ਆ ਜੀ।
ਲਓ ਜੀ।
ਕਿਤੇ ਵੱਜਦਾ ਸਬੱਬ ਨਾਲ ਗੇੜਾ ਹੈ, ਉਹ ਗੱਲਬਾਤ ਆ ਵੀ ਧਰੇ ਧਰਾਏ ਨਹੀਂ ਪਏ ਕਿ ਚਲੋ ਪਸ਼ੂ ਲੱਭ ਜਾਂਦੇ ਆ, ਏਡੀ ਗੱਲ ਨਹੀਂ, ਪਰ ਲੱਭਦੇ ਕਈ ਆ ਬਹੁਤੇ ਤੋਰਾ ਫੇਰਾ ਕਰਕੇ ਆ ਵੀ ਚੰਗਾ ਲੱਗ।
ਉਹੀ ਕੰਮ ਹੈ ਵੀਰ ਜੀ, ਇਹ ਕਰਮਾਂ ਨਾਲ ਹੀ ਮਿਲਦਾ ਜੀ ਇਹੋ ਜਿਹਾ ਮਾਲ।
ਹਾਂ
ਅਜੇ ਵੇਖ ਲਓ ਸੰਧੂ ਸਾਹਿਬ, 8-8 ਦਿਨ ਮਹੀਆਂ ਸਿੱਧੀਆਂ ਨਹੀਂ ਹੁੰਦੀਆਂ।
ਆ
ਉਹ ਕਰਮਾਂ ਵਾਲੀ ਸਵੇਰ ਤੜਕੇ ਸੂਈ ਆ, ਕੱਲ ਦੀ ਸੂਈ ਆ।
ਆ
ਵੇ ਕੋਈ ਹੈ ਫਰਕ ਪਿਆ ਮਹੀਆਂ ਨੂੰ? ਚਾਰੂ ਪੂਰੀਆਂ ਫੁੱਲ।
ਮੈਂ ਨਾ ਵੀ ਖਾਂਦੇ ਪੀਂਦੇ ਥਾਂ ਤੋਂ ਆਈਆਂ ਤੇ ਖਾਣ ਪੀਣ ਚਾਰੂ ਇਹਦੇ ਕਰਮਾਂ ਦੀਆਂ ਸਿਹਤਮੰਦ ਨੇ ਚੰਗੀਆਂ।
ਬਸ
ਜਿਹੜਾ ਸੰਧੂ ਸਾਹਿਬ ਮਾਲ ਲਿਆ ਚਾਰੂ, ਉਹਨੇ ਦੁੱਧ ਦੇਣਾ ਹੀ ਦੇਣਾ।
ਹਾਂ ਬਸ
ਜਿਹੜੀ ਪਹਿਲਾਂ ਵਿਚਾਰੀ ਉਹੋ ਜਿਹੀ ਹੋਈ ਤਾਂ ਵਿਚਾਰੇ ਉਹਨੇ ਕੀ ਦੇ ਦੇਣਾ।
ਅੱਜ ਜਿਹਨੇ ਮਤਲਬ ਕੋਈ 100 ਕਮੀਆਂ ਪੇਸ਼ੀਆਂ ਕਰਕੇ ਕਿਸੇ ਨੇ ਫੀਡ ਨਾ ਖਾਧੀ, ਕਿਸੇ ਨੇ ਖਲ ਨਾ
ਬਸ ਜੀ
ਏਦਾਂ ਵੀਰ ਜੀ 10-10 ਦਿਨ ਮੈਂਹ ਢਿੱਡ ਨਹੀਂ ਭਰਦੀ, ਇਹਦੇ ਕਰਮਾਂ ਵਾਲੀਆਂ ਮੂੰਹ ਨਹੀਂ ਪੁੱਟਦੀਆਂ ਖੁਰਲੀ ਚੋਂ।
ਖਾਧੀ, ਕਿਸੇ ਨੇ ਪੱਠਾ ਨਾ ਖਾਧਾ। ਹਾਂ, ਮੇਰੀ ਸਾਈਆਂ ਦਾ ਪੂਰਾ ਧਿਆਨ ਰਿਹਾ ਉੱਤੇ, ਤਾਂ ਕਰਕੇ ਕਰਮਾਂ ਵਾਲੀਆਂ ਚਲੋ ਅੱਗੇ ਚਾਰੂ ਵੀ ਆ ਤੇ ਦੁੱਧ ਵੀ ਚੋਣਗੀਆਂ ਚੰਗਾ।
ਹਾਂਜੀ ਹਾਂਜੀ, ਚਲੋ ਵੀਰ ਜੀ ਸੇਵਾ ਤੇ ਕਰਨੀ ਪੈਣੀ ਹੈ ਇਹਨਾਂ ਕਰਮਾਂ ਵਾਲੀਆਂ ਦੀ।
ਬਸ ਬਸ। ਲਓ ਵੀ ਇਹ ਦੋਸਤੋ 1,08,000 ਦੀ ਅੱਜ ਤੁਹਾਨੂੰ ਮਿਲ ਜੂਗੀ, ਹਾਂ ਜਾਂ ਨਾ ਜੈਸ ਨੋ ਹੀ ਆ। ਇੱਧਰ ਇੱਕ ਤੀਜੇ ਨੰਬਰ ਤੇ ਆਪਾਂ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਜਰਸੀ। ਜਰਸੀ ਵਹਿੜ ਆ ਤੇ ਇਹ ਮਗਰ ਵੀ ਵੱਛੀ ਹੈ।
ਮਗਰ ਵੀ ਵੀਰ ਜੀ ਵੱਛੀ ਤੇ ਵੱਛੀ ਵੀ ਕੋਕਾ ਪੀਸ ਸੀ।
ਲੈ ਵੀ
ਵੇਖ ਲਓ ਵੱਛੀ ਦਾ ਵੇਖ ਡਿਜ਼ਾਈਨ ਤੇ ਬੂਥੀ ਵੇਖੋ,
ਠੀਕ ਆ, ਠੀਕ ਆ। ਮਗਰ ਵੀ ਵੱਛੀ ਬਹੁਤ ਸੋਹਣੀ ਆ, ਚੰਗੀ ਨਸਲ ਬਰੀਡ ਦੇ ਵਿੱਚ।
ਵੱਛੀ ਪਿਓਰ ਜਰਸੀ।
ਆਪ ਜਰਸੀ ਬਰੀਡ ਦੇ ਵਿੱਚ ਆ ਪਿਓਰ, ਠੀਕ ਆ ਜੀ। ਬਾਕੀ ਥਣ ਭਾਂਡਾ ਕਰਮ ਵਾਲੀ ਨੂੰ, ਇਹਨੂੰ ਵੀ ਪੂਰਾ ਖਬਰਦਾਰ ਆ। ਤੇ ਅੱਜ ਕਿੰਨਵੇਂ ਦਿਨ ਦੇ ਵਿੱਚ ਆ ਇਹ?
ਚੌਥਾ ਦਿਨ ਹੋ ਗਿਆ ਸੰਧੂ ਸਾਹਿਬ ਸੂਈ ਨੂੰ।
ਚੌਥਾ ਦਿਨ।
ਮਗਰ ਵੱਛੀ ਵੀ ਵੱਛੀ ਪੂਰੀ ਬਰੀਡ ਵਾਲੀ, ਕੋਈ ਵੀਰ ਹੈ ਦੋ ਲੈ ਜਾਊਗਾ ਨਾ, ਦੋਵੇਂ ਬਰੀਡ ਜਾਊਗੀ ਘਰੇ।
ਬਿਲਕੁਲ, ਵੀ ਇਹ ਨਹੀਂ ਵੀ ਜੇ ਵੈੜ ਵੱਡੀ ਲੈ ਜਾਂਦਾ ਤੇ ਦੋਗਲੀ ਕਰਾਓ।
ਹਾਂ।
ਵੈੜ ਵੀ ਤਕਰੀਬਨ ਚਲੋ 95 90% ਮੰਨੋ, ਵੱਛੀ ਮਗਰ ਹੋਰ ਚੰਗੀ ਆ।
ਵੱਛੀ ਵੀਰ ਜੀ 100% ਹੀ ਆ।
ਬਾਕੀ
ਸੰਧੂ ਸਾਹਿਬ ਜਿੰਨੇ ਖੜਨੀਆਂ ਦੋ ਦੋ ਖੜਨੀਆਂ।
ਦੋ ਦੋ ਹੀ।
ਦੋ ਦੋ ਖੜਨੀਆਂ, ਨਾਲ ਤੇ ਇੱਕ ਇੱਕ ਥੱਲੇ।
ਦੋ ਦੋ ਦੋ। ਵਾਹ, ਬੜੀ ਵੱਡੀ ਗੱਲ ਹੁੰਦੀ ਆ।
ਹਾਂਜੀ।
ਕਿਉਂ ਮੱਝ ਤਾਂ ਚਲੋ ਵਿਕਣੀ ਜਿੰਨੇ ਰੁਪਈਆਂ ਦੀ ਪਾਈ ਆ, ਪਰ ਮਗਰ ਜਿਹੜੇ ਉਹ ਗਿਫਟ ਜਾਣੇ ਆ।
ਕੱਟੀਆਂ ਜੀ।
ਹਾਂ।
ਵਾਧੇ ਬੰਦੀਆਂ ਫੇਰ ਗਾੜੀ।
ਵੀਰ ਜੀ, ਉਹ ਨਫੇ ਹੀ ਆ, ਉਹ ਨਫੇ ਹੀ ਆ ਭੈਣ ਭਰਾਵਾਂ ਦੇ।
15 15 ਕਿਲੋ, 16 16 ਕਿਲੋ।
ਬੱਚੇ ਤਿਆਰ ਹੋ ਜਾਣੇ ਨਾਲ।
ਹਾਂ। ਸੋ 15 15, 16 16 ਕਿਲੋ ਵਾਲੀਆਂ ਮਾਂ ਬੱਚੀਆਂ ਜਿਹੜੀਆਂ ਉਹ ਕਿੱਥੇ ਮਿਲਦੀਆਂ ਨੇ?
ਨਹੀਂ ਮਿਲਦਾ, ਨਹੀਂ ਮਿਲਦਾ।
ਮਾਵਾਂ ਚਲੋ ਮਾਵਾਂ ਪ੍ਰਤੱਖ ਵੇਖ ਲੈਣਗੀਆਂ ਕਿਸੇ ਭਰਾ ਨੇ।
ਹਾਂਜੀ।
ਸੰਧੂ ਸਾਹਿਬ, ਜੇ ਕੋਈ ਗਾਂ ਸਾਂਭੂਗਾ ਕੱਟੀਆਂ ਫੇਰ ਹੀ ਮਾਲ ਮਿਲਣਾ ਜੀ, ਨਹੀਂ ਤੇ ਮਾਲ ਮਿਲਣਾ ਔਖਾ ਹੋ ਜਾਣਾ।
ਬੜਾ ਔਖਾ।
ਬਸ।
ਨਾਲੇ ਹੁਣ ਪਰਲੀ ਮੱਝ ਵਿਖਾਈ, ਉਹਦੀ ਕੱਟੀ ਕਿਤੇ ਗਵਾਉਣ ਵਾਲੀ ਥੋੜਾ, ਇਹਦੀ ਕੱਟੀ ਕੋਈ ਗਵਾਉਣ ਵਾਲੀ ਥੋੜੀ।
ਨਾ ਜੀ।
ਵੀਰ ਜੀ, ਇਹੋ ਜਿਹੇ ਬੱਚੇ ਪੈਂਦੇ ਹੀ ਨਹੀਂ ਮਈਆਂ, ਬੱਚੇ ਬਹੁਤ ਜ਼ਿਆਦਾ ਚੰਗੇ ਪਾਏ, ਬਾਕੀ ਵਹਿੜ ਨੇ ਬੱਚਾ ਬੜਾ ਜ਼ਿਆਦਾ ਚੰਗਾ ਪਾਇਆ।
ਲੈ ਵੀ ਇਹ ਇਸ ਵਕਤ ਕਿੰਨੇ ਬੋਲੇ ਦੇ ਵਿੱਚ ਆ?
ਇਹ ਵੀਰ ਜੀ ਹੁਣ ਕਹਿਣ ਨੂੰ ਵਿਖਾਉਣ ਨੂੰ ਭਾਵੇਂ 13 ਵਿਖਾ ਦਈਏ, 14 ਵਿਖਾ ਦਈਏ।
ਹਾਂ।
12 ਕਿਲੋ ਠੰਡਾ ਬੋਲਾ ਹੈਗਾ ਜੀ।
12 ਕਿਲੋ। ਲਓ ਵੀ 12 ਕਿਲੋ ਦੋਸਤੋ ਠੰਡਾ ਕਰਕੇ ਬੋਲਾ ਇਹਦੇ ਥੱਲੇ ਹੁਣ ਹਾਜ਼ਰ ਆ।
12 ਕਿਲੋ।
ਬਾਕੀ ਚੌਂ ਦਿਨਾਂ ਦੀ ਸੂਈ ਆ, ਦੂਜਾ ਸੂਆ, ਜਰਸੀ ਬਰੀਡ।
ਆਹ ਲੇਵਾ। ਆ ਫੇਟਿਆ ਕੋਈ ਢਿੱਲਾ ਜਿਹਾ ਲੇਵਾ ਨਹੀਂ ਹੈਗਾ ਤੇ ਠੰਡੀ ਵੇਖੋ।
ਹਾਂ। ਲਓ ਜੀ, ਬਹੁਤ ਸੋਹਣੀ ਨੀਰੀ ਕਰੀਮ ਆ ਕਰਮਾਂ ਦੀ, ਠੀਕ ਆ ਜੀ।
ਮੈਂ ਨਾ ਕਰੀਮ ਹੀ ਵੀਰ ਜੀ।
ਤੇ ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਆ, ਬੂਥੀ ਬਾਥੀ ਛੋਟੀ ਆ, ਕੰਨ ਛੋਟਾ, ਬੋਦੀ। ਬਾਕੀ ਮਗਰ ਵੱਛੀ ਆ, ਉਹ ਤੁਹਾਨੂੰ ਦਿਖਾਈ ਦਿੱਤੀ। 14 ਕਿ 13 ਕਿਲੋ?
ਤੇ 13 14 ਦੇ ਵਿੱਚ ਹੀ ਵਿਖਾ ਲਾ, ਠੰਡਾ ਕਰਕੇ 12 ਕਿਲੋ ਮਨਾ ਦਾਂਗੇ ਕੋਈ ਵੀਰ ਭਰਾ ਹੋਵੇ।
ਲਓ ਜੀ, 12 ਕਿਲੋ ਜਿਹੜਾ ਦੋਸਤੋ ਅੱਜ ਚੌਥੇ ਦਿਨ ਦੇ ਦੌਰਾਨ ਕੋਈ ਬੋਲਾ ਮੰਨ ਲੇ, ਕੋਈ ਕੱਚਾ ਬੋਲਾ ਮੰਨ ਲੇ, ਠੀਕ ਆ ਜੀ। ਇਹਦੇ ਥੱਲੇ ਹੁਣ ਜਿਹੜਾ ਮੌਕੇ ਤੇ ਮੌਜੂਦ ਆ। ਕਲਰ ਬਹੁਤ ਸੋਹਣਾ ਪਿਆਰਾ ਕਲਰ ਆ। ਵੈਸੇ ਹੁਣ ਧੁੱਪ ਦੇ ਵਿੱਚ ਤੁਹਾਨੂੰ ਸਾਰੇ ਭਰਾਵਾਂ ਨੂੰ ਵੈਸੇ ਵਧੇਰੇ ਸਮਝ ਆ ਜਾਊਗਾ। ਸ਼ਾਈਨਿੰਗ ਚਮਕ ਦਮਕ ਪੂਰੀ ਆ। ਕਰੋ ਚੈੱਕ। ਲੈ ਵੀ ਬਾਕੀ ਕੋਈ ਕਿਸੇ ਰਕਮ ਦੀ ਕੋਈ ਕਾਹਲੀ ਨਹੀਂ, ਕੋਈ ਸ਼ੂਕਰਪਣਾ ਨਹੀਂ। ਬਾਕੀ ਜਰਸੀ।
ਮੈਂ ਨਾ ਵੀਰ ਜੀ ਇੱਧਰ ਵੇਖੋ ਡੱਕ ਬੜੀ, ਇਸ ਤਰ੍ਹਾਂ ਹੀ ਬਹਿ ਜਾਓ ਥੱਲੇ ਕਰਮਾਂ ਵਾਲੀ ਦੇ।
ਆ ਚੱਕੋ।
ਕੋਈ ਗੱਲ ਹੀ ਨਹੀਂ, ਉਹੋ ਜੀ ਨਹੀਂ ਕੋਈ ਛੜਾਕਣ ਹੈਗੀ।
ਹਾਂ।
ਭਾਵੇਂ ਬਿਨਾਂ ਬੱਚੇ ਤੋਂ ਤੇ ਬਿਨਾਂ ਰੱਸੀ ਤੋਂ ਹੀ ਚੋਈ ਜਾਈਏ।
ਲੈ ਵੀ।
ਨਾ ਨਾ, ਥੱਲੇ ਨਾ ਮਾਰ ਦੇ।
ਕੋਈ ਗੱਲ ਨਹੀਂ, ਆ ਲੈ।
ਕੋਈ ਭੂਰ ਛੱਟਾ ਨਹੀਂ ਤੇ ਚਵਾ ਵੀ ਬਹੁਤ ਚੰਗਾ। ਆਉਂਦੀ ਕਿ ਨਹੀਂ ਗਰਲ ਗਰਲ?
ਗਰਲ ਗਰਲ। ਲੈ ਵੀ ਠੀਕ ਆ। ਲੈ ਵੀ ਮੋੜ ਲਾ ਹਰਮਨ, ਮੋੜੋ ਬਈ।
ਵੇਖੋ ਥਣ ਵੀ। ਲੈ।
ਲਓ ਵੀ ਇਹ ਦੋਸਤੋ 12 ਕਿਲੋ ਬੋਲੇ ਤੇ ਇਸ ਵਕਤ ਹਾਜ਼ਰ, ਵੱਛੀ ਮਗਰ ਆ। ਬਾਕੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਤੁਹਾਨੂੰ ਦੇ ਦਿੱਤੀ ਆ, ਹਾਈਟ ਕੱਦ ਤੁਹਾਡੇ ਸਾਹਮਣੇ ਸ਼ੇਅਰ ਕਰ ਦਿੱਤਾ ਤੇ ਜ਼ਿਆਦਾਤਰ ਜੋ ਜਰਸੀ ਬਰੀਡ ਦੇ ਵਿੱਚ ਵਹਿੜਾਂ ਆਪਾਂ ਦੇਖਦੇ ਹਾਂ, ਠੀਕ ਆ ਜੀ, ਉੱਕਾ ਬਿਲਕੁਲ ਛੋਟੀ ਹਿਮਾਚਲੀ ਜੀ ਨਹੀਂ ਹੈਗੀ ਗੀ, ਛੋਟੀ ਜੀ, ਠੀਕ ਆ ਜੀ। ਜਿਵੇਂ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ, ਹਾਈਟ ਬੇਸ਼ੱਕ ਮੀਡੀਅਮ ਆ, ਬਾਕੀ ਸਨੱਪ ਸਨੂਪ ਸਟਰਕਚਰ ਵਾਈਜ਼ ਉਦਾਂ ਦੀ ਹੈ ਸਾਰੀ ਹੈ।
ਠੀਕ ਆ। ਓਕੇ ਹਰਮਨ, ਮੁੱਲ ਦੱਸ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਜਾਇਜ਼ ਹੀ।
ਯੈਸ ਨੋ ਵਾਲਾ ਹੀ ਬਸ।
ਦੇ ਦਈਏ 65 ਦੀ।
65 ਦੀ ਕਰ ਦਈਏ ਮਾਣ ਤਾਣ।
ਕਰਾਂਗੇ ਵੀ ਖੁੱਲ੍ਹਾ ਹੀ।
ਆ।
55 ਦੀ ਦਵਾਂਗੇ ਵੱਛੀ।
55,000 ਦੀ।
55,000 ਦੀ ਦੇ ਦਾਂਗੇ।
ਹਾਂ।
ਦੋਗਲੀਆਂ ਸ਼ੋਗਲੀਆਂ ਕਈ ਮਿਲਦੀਆਂ, ਪਰ ਆਪਾਂ ਜਰਸੀ ਦੇਣੀ ਵੀਰਾਂ ਭਰਾਵਾਂ ਨੂੰ।
ਜਰਸੀ।
ਜਰਸੀ।
ਲਓ ਵੀ ਚੰਗੀ ਆ ਜਰਸੀ, ਪਿਓਰ ਆ, ਬਾਕੀ ਵੱਛੀ ਮਗਰ ਆ। 55,000 ਦੀ ਦੇ ਦੇਣੀ ਆ ਕਰਨਾ ਦਾ।
55 ਦੀ ਦੇ ਦੇਣੀ ਆ।
ਬਾਕੀ ਜਿੱਦਾਂ ਮਰਜ਼ੀ ਸੱਜੇ ਖੱਬੇ ਜਿਹੜੇ ਪਾਸੇ ਮਰਜ਼ੀ ਕੋਈ ਬੈਠ ਕੇ ਬਜ਼ੁਰਗ ਭੈਣ ਆਪਣੀ ਚਵਾਈ ਕਰ।
ਉਹ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਚਵਾਈ ਕਰ ਲੇ, ਭੈਣ ਚਵਾਈ ਕਰ ਲੇ, ਲੱਤ ਨਹੀਂ ਪੁੱਟਦੀ ਵੱਛੀ।
ਆਹ।
ਹਾਂਜੀ।
ਲੈ ਵੀ ਇਹ ਦੋਸਤੋ ਅੱਜ ਤਿੰਨੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਬਹੁਤ ਖੂਬਸੂਰਤ ਚੰਗੇ ਜਾਨਵਰ ਆ, ਚੰਗੇ ਐਨੀਮਲਸ ਨੇ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਤਸੱਲੀ ਕਰੋ, ਕਿਉਂਕਿ ਮੈਂ ਮੁੱਲੀ ਪਸ਼ੂ ਇਹਨਾਂ ਨੇ ਖਰੀਦੇ ਆ, ਅੱਗੇ ਚੰਗੇ ਰਕਮ ਦੇ ਆ।
ਸੰਧੂ ਸਾਹਿਬ, ਤੁਹਾਨੂੰ ਪਤਾ ਇਹੋ ਜਿਹੀਆਂ ਚੀਜ਼ਾਂ ਮੁੱਲ ਲਾ ਕੇ ਮਿਲਦੀਆਂ ਜੀ।
ਹਾਂ, ਬਸ ਬਸ
ਜੇ ਆਪਾਂ ਕਹੀਏ ਹੁਣ ਮੁਫਤ ਦੇ ਭਾਅ ਦੇ ਮਿਲ ਨਹੀਂ ਜਾਣੀਆਂ, ਹੁਣ ਵੀਰਾਂ ਭਰਾਵਾਂ ਲੋਕਾਂ ਦੇ ਘਰਾਂ 'ਚੋਂ ਆਉਂਦੀਆਂ, ਇਹ ਕਿਹੜੀਆਂ ਅਸੀਂ ਆਪਣੇ ਘਰ ਤਿਆਰ ਕੀਤੀਆਂ।
ਬਸ ਬਸ, ਬਿਲਕੁਲ। ਹਰਮਨ ਵੀਰੇ ਇੱਥੇ ਗੱਲ ਉਹੀ ਆ ਜਾਂਦੀ ਆ ਵੀ ਚੰਗੇ ਤੋਂ ਚੰਗਾ ਵੀ ਤੈਨੂੰ ਪਤਾ ਵੀ ਪਸ਼ੂ ਨਿਕਲਣਾ ਤੇ ਦਰਮਿਆਨੇ ਤੋਂ ਦਰਮਿਆਨਾ ਵੀ।
ਬੜਾ ਚੰਗੇ ਦਾ ਚੰਗਾ ਤੇ ਮਾੜੇ ਤੋਂ ਮਾੜਾ ਵੀ ਨਿਕਲਣਾ ਜੀ,
ਚੰਗੇ ਚੰਗਾ
ਹਾਂ ਤੇ
ਮਾੜੇ ਤੋਂ ਮਾੜਾ ਵੀ ਚੰਗੇ ਤੋਂ ਚੰਗਾ ਵੀ, ਬੜਾ ਟੌਪ ਦਾ ਟੌਪ ਬੈਠਾ ਐਵੇਂ ਆ ਕਹੀਏ।
ਆ
ਜੇ ਅਸੀਂ ਕਹੀਏ ਜੀ ਸਾਡੇ ਕੋਲ ਜ਼ਿਆਦੀਆਂ ਚੰਗੀਆਂ, ਕਈ ਤਾਂ ਭੈਣ ਭਰਾ ਬੈਠੇ ਆ,
ਇਹਨਾਂ ਨਾਲੋਂ ਵੀ ਜ਼ਿਆਦਾ ਚੰਗੀਆਂ ਚੰਗੀਆਂ ਖਲੋਤੀਆਂ ਸੰਧੂ ਸਾਹਿਬ, ਇੱਥੇ
ਹਾਂ
ਇਹਨਾਂ ਨੂੰ ਢਿੱਡ 'ਚ ਪਾਉਂਦੀਆਂ ਜਿਹੜੀਆਂ ਭੈਣ ਭਰਾ ਦੇ ਕੋਲ
ਕੋਈ ਵੀ ਨਹੀਂ
ਬਿਲਕੁਲ ਬਿਲਕੁਲ। ਨਹੀਂ ਨਹੀਂ, ਬੜੀ ਬੜੀ
ਚੀਜ਼ਾਂ ਵਾ।
ਖਲੋਤੀਆਂ।
ਬਸ
ਗਾਂ ਦੀ ਗਾਂ ਪੰਜ ਪੰਜ ਸੱਤ ਸੱਤ ਇਹੋ ਜਿਹੀਆਂ ਮੱਝਾਂ ਝੋਟੀਆਂ ਕਈਆਂ ਕਿੱਲੇ ਤੇ ਖੜੀਆਂ ਖੜੀਆਂ ਹੁੰਦੀਆਂ
ਹਾਂ ਤੇ ਸੰਧੂ
ਖੜੀਆਂ ਖੜੀਆਂ ਨੇ ਜੀ,
ਤੇ
ਸਾਹਿਬ ਪੰਜ ਮਹੀਆਂ ਰੱਖੀਆਂ ਹੁਣ ਚੰਗੀਆਂ ਤੇ ਬੰਦਾ ਭੁੱਖਾ ਨਹੀਂ ਮਰਦਾ।
ਬਸ ਬਸ ਚੰਗਾ ਡੇਅਰੀ ਦਾ ਕੰਮ ਚੱਲ ਸਕਦਾ।
ਇਹਨਾਂ ਨਜ਼ਾਰੇ ਬੰਨੇ ਹੋਣੇ ਜੀ।
ਨਜ਼ਾਰੇ ਬੰਦ ਜਾਣੇ।
ਕਰਨ ਵੀਰੇ ਇੱਕ ਨੰਬਰ ਆਪਣਾ ਕਰਦੇ ਸਾਂਝਾ ਵੀਰੇ।
ਨੰਬਰ ਵੀਰ ਜੀ 78140 21780, ਦੂਜਾ ਹੈਗਾ 8288855090।
ਹਾਂ ਹਾਂ,
ਹਾਂਜੀ, ਜਦੋਂ ਕੋਈ ਵੀਰ ਭਰਾ ਫੋਨ ਲਾਊਗਾ, ਰਾਤ ਨੂੰ ਲਾ ਲੇ, ਰਾਤ ਨੂੰ ਵੀ ਚੁੱਕਾਂਗੇ।
ਚੱਕੋਗੇ
ਸੰਧੂ ਸਾਹਿਬ ਵਿਖਾ ਦਿਓ, ਕੋਈ ਇਹ ਨਾ ਕਹੇ ਵੀ ਅਸੀਂ ਤਿੰਨ ਪਾਈਆਂ ਵਾ, ਮਾਲ ਹੋਰ ਵੀ ਖਲੋਤਾ ਵਾ।
ਆ ਵੇਖ ਲਓ,
ਮਾਲ ਆਪਣਾ ਉਹ ਪਾਉਣਾ ਜਿਹੜਾ ਵਿਕਰੀ ਵਾਲਾ ਵਾ।
ਮਾਲ ਇਹ ਸਾਰਾ ਚਲੋ ਸਾਰਾ ਵੈਸੇ ਵਿਕਾਊ ਆ ਮਾਲ, ਕੋਈ ਗੱਭਣ ਮੱਝਾਂ ਹੈਗੀਆਂ ਅਜੇ ਕੱਚੀਆਂ ਕਰਕੇ ਨਹੀਂ ਪਾਈਆਂ ਵਿੱਚ, ਤੇ ਕੋਈ ਸੂਏ ਸਵਾਏ ਪਸ਼ੂ ਵੀ ਵਿੱਚ ਸਿੱਧੇ ਸੁੱਧੇ ਹੋਣਗੇ ਇੰਤਜ਼ਾਰ ਦੇ
ਹਾਂਜੀ,
ਮੈਂ ਕਿਹਾ ਵੀਰ ਜੀ ਝੋਟੀਆਂ ਸਾਰੀਆਂ ਚੰਗੀਆਂ ਸੂ ਸਵਾ ਕੇ ਪਾਵਾਂਗੇ, ਥੋੜੀਆਂ ਜਿਹੀਆਂ ਝੋਟੀਆਂ ਬਣਾ ਕੇ।
ਵਿੱਚ। ਆਹ
ਆਪਾਂ ਉਹ ਨਹੀਂ ਆਂਦੇ। ਆ ਵੇਖ ਲਓ ਝੋਟੀ ਕਿੱਦਾਂ ਦੀ ਆ, ਆਹ
ਆਹ
ਆਹ ਵੇਖੋ ਜੀ,
ਝੋਟੀ ਗੱਭਣ, ਸਿੰਗੀ
ਲੈ ਵੀ
ਝੋਟੀ ਵੇਖੋ ਖਲੋਤੀ ਆ।
ਵੇਖੋ ਕਿੱਦਾਂ ਦੀ ਲੱਗੀ ਝੋਟੀ ਨੂੰ।
ਲੈ ਵੀ ਇਹ ਵੀ ਪੂਰਾ ਕਾਰਤੂਸ ਹੀ ਹੈਗੇ।
ਆਹ ਵੇਖੋ ਝੋਟੀ ਨੂੰ ਸਿੰਗੀ ਕਿੱਦਾਂ ਦੀ ਲੱਗੀ ਆ।
ਇਹ ਬਣਾ ਕੇ ਫੇਰ ਝੋਟੀਆਂ ਪਾਉਣੀਆਂ ਜੀ।
ਠੀਕ ਹੈ ਜੀ।
ਹਾਂ ਲੈ ਵੀ ਇਹ ਕੱਚੀਆਂ ਨਰਮ ਆ ਹਨਾ।
ਆਹ ਨੀਲੀ ਦੀ ਝੋਟੀ, ਆਹ ਵੇਖੋ ਝੋਟੀ ਤਿਆਰ।
ਆਹ
ਆਹ ਵੇਖੋ ਜੀ।
ਹਾਂ ਕਰੋ ਚੈੱਕ।
ਕੋਈ ਭੈਣ ਭਰਾ ਗੱਭਣ ਲੈਣ ਦਾ ਸ਼ੌਕੀਨ ਹੋਵੇ ਫੋਨ ਜ਼ਰੂਰ ਲਾ ਲਿਓ।
ਆਹ ਲਓ ਵੀ ਗੱਭਣ ਕਿਸੇ ਭਰਾ ਨੇ ਖਰੀਦਣੀ ਹੈ, ਆਹ ਤੁਹਾਨੂੰ ਦਿਖਾ ਦਿੱਤੀਆਂ ਨੇ, ਗੱਭਣ ਮੱਝਾਂ ਵੀ ਖੜੀਆਂ ਨੇ, ਵੇਰਵਾ ਤੁਸੀਂ ਲੈ ਲਿਆ ਜੇ, ਠੀਕ ਆ। ਤੇ ਬਾਕੀ ਸੂਏ ਸੂਏ ਪਸ਼ੂ ਵੀ ਇਹਨਾਂ ਦੇ ਕੋਲ ਹੋਰ ਵੀ ਹੈਗੇ ਆ, ਦੋ ਤਿੰਨ ਮੱਝਾਂ ਚੰਗੀਆਂ ਝੋਟੀਆਂ, ਤੇ ਕਰ ਲਿਓ ਕੰਟੈਕਟ, ਇਹਨਾਂ ਬਾਰੇ ਵੇਰਵਾ ਲੈ ਲਿਆ ਜੀ। ਅੱਜ ਜਿਹੜੀਆਂ ਮੇਨ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਉਹ ਤਿੰਨ, ਇਹ ਦੋ ਮੱਝਾਂ ਝੋਟੀਆਂ ਤੇ ਇੱਕ ਜਿਹੜੀ ਇਧਰ ਵੈੜ ਜਰਸੀ ਵਿੱਚ ਦਿਖਾ ਦਿੱਤੀ ਹੈ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।